ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਰੋਜ਼ਾਨਾ ਦੀ ਤਰ੍ਹਾਂ ਸ਼ੋਅ ਲੈ ਕੇ ਹਾਜ਼ਰ ਹਾਂ Nirpakh Talk ਮੁੱਦੇ ਦੀ ਤਹਿ ਤੱਕ। ਇਸ ਦੇ ਵਿੱਚ ਜਿਹੜੇ ਮੁੱਦਿਆਂ ਤੇ ਅਸੀਂ ਚਰਚਾ ਕਰਦੇ ਹਾਂ, ਉਹ ਮੁੱਦੇ ਸਾਰੇ ਤੁਹਾਡੇ ਨਾਲ ਜੁੜੇ ਹੋਏ ਨੇ ਕਿ ਕੀ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲਾ ਹੈ, ਭਾਵੇਂ ਸਿਆਸੀ ਮੁੱਦੇ ਹੋਣ, ਇਹਨਾਂ ਸਾਰੇ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ ਤੇ ਆਪਣੇ ਦਰਸ਼ਕਾਂ ਦੀ ਰਾਏ ਲਈ ਜਾਂਦੀ ਹੈ। ਇਹਨਾਂ ਮੁੱਦਿਆਂ ਤੇ ਚਰਚਾ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਹੋਰੀ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਸੰਧੂ ਜੀ।
ਧੰਨਵਾਦ ਖੁਸ਼ਬੂ। Nirpakh Post ਦੇ ਸਾਰੇ ਹੀ ਸਤਿਕਾਰਤ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਅ ਜਗਸੀਰ ਜੀ, ਪੰਜਾਬ ਦੇ ਵਿੱਚ ਸਿਆਸਤ ਜੋ ਹੈ ਦਿਨੋਂ ਦਿਨ ਭਖਦੀ ਜਾ ਰਹੀ ਹੈ, ਵਿਰੋਧੀਆਂ ਦੇ ਵੱਲੋਂ ਇੱਕ ਦੂਜੇ ਤੇ ਅ, ਵਾਰ ਵੀ ਕੀਤੇ ਜਾ ਰਹੇ ਨੇ, ਤਾਂ ਇੱਕ ਵਾਰ ਫਿਰ ਤੋਂ ਚੋਣਾਂ ਵੀ ਹੋਣ ਵਾਲੀਆਂ ਨੇ। ਉਸ ਤੋਂ ਪਹਿਲਾਂ ਜੇਕਰ ਸੰਸਦ ਦੇ ਵਿੱਚ ਬੋਲਣ ਦੀ ਗੱਲ ਹੁੰਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਤਾਂ ਉਸ ਤੇ ਵੀ ਪੰਜਾਬ ਸਰਕਾਰ ਦੇ ਵੱਲੋਂ ਮਨਾਹੀ ਕਰ ਦਿੱਤੀ ਜਾਂਦੀ ਹੈ, ਜਿਸ ਤੇ ਹੁਣ ਜੋ ਕੋਰਟ ਹੈ ਉਹਨਾਂ ਦੇ ਵੱਲੋਂ ਦਸਤਾਵੇਜ਼ ਮੰਗੇ ਗਏ ਨੇ ਸਰਕਾਰ ਦੇ ਕੋਲੋਂ ਵੀ ਪੈਰੋਲ ਕਿਉਂ ਰੋਕੀ ਗਈ ਹੈ। ਕੀ ਕਹਿਣਾ ਇਸ ਤੇ ਤੁਹਾਡਾ?
ਬਿਲਕੁਲ ਜੀ, ਇਹ ਬੜਾ ਅਹਿਮ ਮੁੱਦਾ ਤੇ ਭਖਦਾ ਮੁੱਦਾ ਪੰਜਾਬ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇੱਕ ਪੂਰੇ ਲੋਕ ਸਭਾ ਹਲਕੇ ਦੇ ਲੋਕਾਂ ਨੂੰ ਇੱਕ ਤਰ੍ਹਾਂ ਦੇ ਨਾਲ ਜਿਹੜਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਜਿਹੜਾ ਉਹਨਾਂ ਦਾ ਸੰਵਿਧਾਨਕ ਹੱਕ ਹੈ ਉਹ ਖੋਹਿਆ ਜਾ ਰਿਹਾ। ਕਾਰਨ ਉਹਦਾ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਹੋਣੀ ਆ ਜਿਹੜੇ, ਉਹਨਾਂ ਦੇ ਉੱਪਰ ਐਨ ਐਸ ਏ ਲੱਗੀ ਵੀ ਹੈ ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਹਮ,
ਸਰਕਾਰ ਉਹਨਾਂ ਨੂੰ ਸੈਸ਼ਨ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦੇ ਰਹੀ।
ਜੀ।
ਹੁਣ ਬਹੁਤ ਸਾਰੀਆਂ ਗੱਲਾਂ ਨੇ ਐਨ ਐਸ ਏ ਬਾਰੇ। ਜਦੋਂ ਗੱਲ ਆਉਂਦੀ ਹੈ, ਜਿਹੜਾ ਅੱਜ ਦਾ ਫੈਸਲਾ, ਇਹ ਤੋਂ ਪਹਿਲਾਂ ਆਪਾਂ ਜੇਕਰ ਜ਼ਿਕਰ ਕਰਦੇ ਹਾਂ ਤਾਂ ਜਿਹੜੀ ਐਨ ਐਸ ਏ ਬਾਰੇ ਗੱਲ ਆਉਂਦੀ ਹੈ ਤਾਂ ਐਨ ਐਸ ਏ ਬਾਰੇ ਬਹੁਤ ਸਾਰੀਆਂ ਬੰਦਸ਼ਾਂ ਹੁੰਦੀਆਂ ਕਿ ਉਹ ਜਿਹੜਾ ਬੰਦਾ ਉਹਨੂੰ ਉਸ ਤਰ੍ਹਾਂ ਦਾ ਕੋਈ ਪੈਰੋਲ ਨਹੀਂ ਮਿਲ ਸਕਦੀ ਹੈ, ਉਹਨੂੰ ਮਤਲਬ ਜਿਸ ਤਰ੍ਹਾਂ ਦਾ ਵੀ ਉਹ ਉਹਦੇ ਸਿਸਟਮ ਦੇ ਵਿੱਚ ਕਾਨੂੰਨ ਦੇ ਅਨੁਸਾਰ ਹੈਗਾ, ਉਹਦੇ ਉੱਪਰ ਪਾਬੰਦੀਆਂ ਉਹ ਆਇਦ ਹੋ ਜਾਂਦੀਆਂ ਨੇਗੀਆਂ, ਉਹ ਜਨਤਕ ਤੌਰ ਤੇ ਵਿਚਰ ਨਹੀਂ ਸਕਦਾ, ਇੱਥੋਂ ਤੱਕ ਵੀ ਜਿਹੜੀ ਉਹਦੇ ਉੱਪਰ ਪਾਬੰਦੀ ਹੈ।
ਹੂੰ।
ਪਰ ਦੂਸਰੇ ਪਾਸੇ ਮਤਲਬ ਹੈਗਾ ਉਹ ਦੇਸ਼ ਦੇ ਕਾਨੂੰਨ ਦੇ ਮੁਤਾਬਕ ਦੇਸ਼ ਦੇ ਸੰਵਿਧਾਨ ਦੀ ਸਹੁੰ ਚੱਕ ਕੇ ਉਹ ਚੋਣ ਲੜਿਆ।
ਚੋਣ ਲੜਿਆ ਤੇ ਉਸ ਤੋਂ ਬਾਅਦ ਜਿੱਤ ਜਾਂਦਾ ਹੈਗਾ, ਤੇ ਹੁਣ ਉਹਨੂੰ ਮਤਲਬ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਫਿਰ ਕਿਹਾ ਜਾ ਰਿਹਾ ਵੀ ਉਹਦੀ ਉਹਦੇ ਉੱਪਰ ਐਨ ਐਸ ਏ ਦੇ ਤਹਿਤ ਜਿਹੜੀਆਂ ਉਹਦੀਆਂ ਜਨਤਕ ਕੋਈ ਸਰਗਰਮੀਆਂ ਉਹ ਨਹੀਂ ਕਰ ਸਕਦਾ ਹੈਗਾ, ਪਬਲਿਕ ਤੌਰ ਤੇ ਉੱਪਰ ਉਹ ਨਹੀਂ ਵਿਚਰ ਸਕਦਾ ਹੈਗਾ, ਤੇ ਉਹਨਾਂ ਨੂੰ ਇਜਾਜ਼ਤ ਆ ਜਿਹੜੀ ਉਹ ਹਰ ਵਾਰ ਰੋਕ ਦਿੱਤਾ ਜਾਂਦਾ ਉਹਨਾਂ ਨੂੰ।
ਹੂੰ।
ਪਰ ਹੁਣ ਇੱਥੇ ਸਵਾਲ ਇਹ ਬੜਾ ਵੱਡਾ ਖੜਾ ਹੁੰਦਾ ਹੈ ਕਿ ਜੇ ਇਸ ਤਰ੍ਹਾਂ ਦੀਆਂ ਸੱਚਮੁੱਚ ਪਾਬੰਦੀਆਂ ਨੇ, ਫਿਰ ਉਹਨੂੰ ਚੋਣ ਹੀ ਕਿਉਂ ਲੜਨ ਦਿੱਤਾ ਗਿਆ?
ਜੀ।
ਕਿਉਂ ਨਾ ਉਹਨੂੰ ਹੀ ਮਤਲਬ ਉਹਨੂੰ ਕਿਹਾ ਜਾਂਦਾ ਵੀ ਤੁਸੀਂ ਤਾਂ ਵਿਚਰ ਹੀ ਨਹੀਂ ਸਕਦੇ ਜਨਤਕ ਤੌਰ ਤੇ।
ਹੂੰ।
ਇੱਕ ਬੰਦਾ ਜਨਤਕ ਤੌਰ ਤੇ ਚੋਣ ਲੜਦਾ, ਲੋਕਾਂ ਦੀਆਂ ਵੋਟਾਂ ਦੇ ਨਾਲ ਐਮਪੀ ਬਣ ਗਿਆ, ਤੇ ਹੁਣ ਉਹਦੇ ਉੱਪਰ ਬੰਦਸ਼ਾਂ ਲਾ ਦੇਣੀਆਂ, ਇਹਦਾ ਮਤਲਬ ਉਹ ਉੱਥੋਂ ਦੇ ਪੂਰੇ ਲੋਕਾਂ ਦੇ ਨਾਲ ਇੱਕ ਧੋਖੇ ਵਾਲੀ ਗੱਲ ਹੋ ਗਈ।
ਹੂੰ।
ਉਹ ਤਾਂ ਉਹ ਤਾਂ ਹਲਕਾ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ ਹੀ ਧੋਖਾ ਗਾ, ਕਿਉਂਕਿ ਜੇ ਉਹਨੂੰ ਮਤਲਬ ਚੋਣ ਹੀ ਨਾ ਲੜਨ ਦਿੱਤਾ ਜਾਂਦਾ ਤਾਂ ਸ਼ਾਇਦ ਲੋਕ ਨਾ ਚੁਣਦੇ, ਪਰ ਹੁਣ ਜਦੋਂ ਚੁਣ ਲਿਆ ਲੋਕਾਂ ਨੇ ਤੇ ਫਿਰ ਉਹਦੀ ਆਵਾਜ਼ ਕਿਉਂ ਬੰਦ ਕੀਤੀ ਜਾਂਦੀ ਹੈਗੀ?
ਹੂੰ।
ਹੁਣ ਫੇਰ ਜਦੋਂ ਮਤਲਬ ਉਹਨੇ ਆਪਣੇ ਵਕੀਲ ਦੇ ਰਾਹੀਂ ਹਾਈ ਕੋਰਟ ਦੇ ਵਿੱਚ ਜਿਹੜਾ ਹੁਣ ਇਹ ਇੱਕ ਦਸੰਬਰ ਤੋਂ ਸ਼ੁਰੂ ਹੋਇਆ ਵਾ ਹੈਗਾ ਸੈਸ਼ਨ ਸਰਦ ਰੁੱਤ ਦਾ ਪਾਰਲੀਮੈਂਟ ਦਾ, ਇਹਦੇ ਵਿੱਚ ਉਹਨੇ ਜਾਣ ਦੀ ਇਜਾਜ਼ਤ ਮੰਗੀ ਹੈ, ਤੇ ਮਾਣਯੋਗ ਅਦਾਲਤ ਨੇ ਫਿਰ ਪੰਜਾਬ ਸਰਕਾਰ ਨੂੰ ਇਹਦੇ ਬਾਰੇ ਪੁੱਛਿਆ ਵੀ ਉਹਨਾਂ ਨੂੰ ਜਿਹੜੀ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਜਾਣੀ, ਸਰਕਾਰ ਕੀ ਕਹਿਣਾ ਚਾਹੁੰਦੀ ਹੈ।
ਹੂੰ।
ਤੇ ਹੁਣ ਸਰਕਾਰ ਨੇ ਇਸ ਦੇ ਉੱਪਰ ਲਾਤਾ ਵੀ ਉਹਨਾਂ ਦਾ ਜਿਹੜਾ ਭਾਸ਼ਣ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਦੇਣਗੇ, ਉਹਦੇ ਨਾਲ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਆ।
ਹੂੰ।
ਹੁਣ ਇਸ ਦੇ ਉੱਪਰ ਮਾਣਯੋਗ ਹਾਈ ਕੋਰਟ ਨੇ ਹੁਣ ਦਸਤਾਵੇਜ਼ ਮੰਗ ਕੀਤਾ, ਇਹਦੇ ਨਾਲ ਸਹਿਮਤ ਨਹੀਂ ਹੋਈ।
ਹੂੰ।
ਇਸ ਦਾ ਮਤਲਬ ਤਾਂ ਇਹੀ ਹੈ ਵੀ ਮਾਣਯੋਗ ਹਾਈ ਕੋਰਟ ਨੇ ਜਿਹੜਾ ਇਹ ਜਿਹੜਾ ਹੈਗਾ ਉਹਨਾਂ ਤੋਂ ਮੰਗਿਆ। ਹਾਲਾਂਕਿ ਇਹ ਗੱਲ ਵੀ ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵਕੀਲ ਨੇ, ਉਹਨਾਂ ਨੇ ਮਾਣਯੋਗ ਕੋਰਟ ਦੇ ਵਿੱਚ ਕਹੀ ਸੀ ਕਿ ਜੇ ਉਹਨਾਂ ਨੂੰ ਨਹੀਂ ਆਉਣ ਦਿੱਤਾ ਜਾਂਦਾ ਸਰੀਰਕ ਤੌਰ ਤੇ, ਤਾਂ ਕਮ ਸੇ ਕਮ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਉਹ ਆਪਣੀ ਗੱਲ ਹੈ ਜਿਹੜੀ ਕਰ ਰੱਖ ਸਕਣ, ਕਿਉਂਕਿ ਮਾਫ ਕਰਨਾ, ਮੈਂ ਇਹਦੇ 'ਚ ਨਾ ਜਿਹੜੀਆਂ ਕਈ ਗੱਲਾਂ ਇਸ ਤਰ੍ਹਾਂ ਦੀਆਂ ਨੇਗੀਆਂ ਖੁਸ਼ਬੂ।
ਹੂੰ।
ਦੇਖੋ ਹੁਣ ਉਹ ਉਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਆ, ਉਸ ਹਲਕੇ ਦੇ ਐਮਪੀ ਲੈਂਡ ਵੀ ਹੈ, ਉਹ ਨਹੀਂ ਵੰਡਿਆ ਜਾ ਰਿਹਾ ਹੋਣਾ, ਕਿਉਂਕਿ ਐਮਪੀ ਦੇ ਖਾਤੇ ਮਤਲਬ ਹਰ ਦੂਸਰੇ ਜਿਹੜੇ ਐਮਪੀ ਆਪਣੇ ਇਲਾਕਿਆਂ ਦੇ ਵਿੱਚ ਉਹ ਆਪਣਾ ਪੈਸਾ ਵੰਡ ਰਹੇ ਆ।
ਜੀ। ਹੂੰ।
ਉਸ ਇਲਾਕੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈਗੀ। ਹੁਣ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਉੱਥੋਂ ਦਾ ਜਿਹੜਾ ਨੁਮਾਇੰਦਾ ਹੈ, ਉਹ ਤਾਂ ਅੰਮ੍ਰਿਤਪਾਲ ਸਿੰਘ ਹੀ ਆ, ਉਹੀ ਦੱਸ ਸਕਦਾ ਨਾ ਵੀ ਮੇਰੇ ਹਲਕੇ ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹਦੇ ਨਾਲ ਕਿੰਨਾ ਨੁਕਸਾਨ ਹੋਇਆ, ਕਿੰਨੇ ਲੋਕ ਅਫੈਕਟਡ ਹੋਏ ਨੇਗੇ, ਤੇ ਕਿੰਨਾ ਮਤਲਬ ਜੇ ਅਗਲਾ ਹੜ੍ਹ ਆਉਣ ਤੋਂ ਅਸੀਂ ਕਿਵੇਂ ਬਚਾਅ ਕਰ ਸਕਦੇ ਹਾਂ, ਉਹਦੇ ਲਈ ਕੀ ਕੁਝ ਕਰਨ ਵਾਲਾ ਹੈਗਾ, ਮੇਰੇ ਹਲਕੇ 'ਚ ਕਿੰਨੇ ਸਕੂਲ ਢਹਿ ਗਏ, ਕਿੰਨੀਆਂ ਸੜਕਾਂ ਟੁੱਟ ਗਈਆਂ।
ਹੂੰ।
ਮਤਲਬ ਕੇਂਦਰ ਸਰਕਾਰ ਦੇ ਕੋਲੇ ਆਪਣੇ ਲੋਕਾਂ ਦੇ ਹਾਲਾਤ ਆ ਜਿਹੜੇ ਅਸਲੀ ਉਸ ਹਲਕੇ ਦਾ ਮੈਂਬਰ ਪਾਰਲੀਮੈਂਟ ਹੀ ਦੱਸ ਸਕਦਾ ਹੈਗਾ।
ਹੂੰ।
ਤੇ ਹੁਣ ਉਹ ਉਸ ਗੱਲ ਤੋਂ ਮਤਲਬ ਇਹ ਕਿਹਾ ਜਾ ਰਿਹਾ ਵੀ ਉਹ ਜਿਹੜਾ ਉੱਥੇ ਭਾਸ਼ਣ ਕਰੂਗਾ ਤਾਂ ਉਹ ਮਤਲਬ ਪਤਾ ਨਹੀਂ ਉਹਦੇ ਨਾਲ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ।
ਹੂੰ।
ਪਰ ਦੂਸਰੇ ਪਾਸੇ ਉਹਨਾਂ ਨੇ ਤਾਂ ਹੁਣ ਇਹ ਵੀ ਮੰਗ ਕੀਤੀ ਕਿ ਉਹ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਹੀ ਆਪਣੀ ਗੱਲ ਆ ਜਿਹੜੀ ਕਹਿ ਸਕੇ ਉੱਥੇ ਉਹਦਾ ਉਹਨਾਂ ਦੇ ਵਕੀਲ ਹੈ।
ਹੂੰ।
ਪਰ ਇਹਦਾ ਵੀ ਜਿਹੜਾ ਕੇਂਦਰ ਸਰਕਾਰ ਦੇ ਵਕੀਲ ਸੀਗੇ ਸਤਿਆਪਾਲ ਜੈਨ।
ਉਹੀ ਗੱਲ ਹੈ ਨਾ ਜਗਸੀਰ ਸਿੰਘ।
ਹੂੰ, ਉਹੀ ਗੱਲ ਹੈ ਨਾ ਜਗਸੀਰ ਜੀ ਕਿ ਇੱਕ ਵਾਰੀ ਵੀ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ।
ਹਾਂਜੀ, ਜਿਹੜੇ
ਮੌਜੂਦਾ ਅ, ਜਿੱਤ ਅ, ਕੇ ਉਸ ਹਲਕੇ ਦੇ ਅ, ਵਿਧਾਇਕ ਬਣਦੇ ਨੇ, ਪਰ ਇੱਕ ਵਾਰ ਵੀ ਉਹਨਾਂ ਨੂੰ ਜ- ਅ, ਬੋਲਣ ਦਾ, ਲੋਕਾਂ ਦੇ ਨਾਲ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ, ਕਿਉਂਕਿ ਉਸ ਹਲਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਾਰ ਪਈ ਹੈ ਅ, ਹੜ੍ਹਾਂ ਦੀ, ਤਾਂ ਕਿਤੇ ਨਾ ਕਿਤੇ ਆਪਣੀ ਮੰਗ, ਆਪਣਾ ਪੱਖ ਇੱਕ ਹਲਕੇ ਦੇ ਹਿਸਾਬ ਦੇ ਨਾਲ ਉਹਨਾਂ ਦੇ ਵੱਲੋਂ ਰੱਖਿਆ ਜਾਣਾ ਚਾਹੀਦਾ। ਇਹ ਤਾਂ ਮੈਨੂੰ ਲੱਗਦਾ ਹੈ ਕਿ ਅਧਿਕਾਰ ਵੀ ਬਣਦੇ ਨੇ।
ਹਾਂ ਬਿਲਕੁਲ, ਮੈਂ ਉਹੀ ਗੱਲ ਤਾਂ ਮੈਂ ਕਹਿ ਰਿਹਾ ਨਾ ਖੁਸ਼ਬੂ ਵੀ ਉਹ ਅੰਮ੍ਰਿਤਪਾਲ ਦੀ ਬਜਾਏ ਤਾਂ ਉਹ ਫਿਰ ਉਹਨਾਂ ਲੋਕਾਂ ਨਾਲ ਧੋਖਾ ਹੋ ਰਿਹਾ ਹੈਗਾ ਜਿਨ੍ਹਾਂ ਨੇ ਉਹਨੂੰ ਚੁਣ ਲਿਆ।
ਹੂੰ। ਬਿਲਕੁਲ।
ਉਹਨਾਂ ਨੇ ਚੁਣ ਲਿਆ ਤਾਂ ਜੇ ਸਰਕਾਰ ਨੇ ਉਹਨੂੰ ਵੋਟਾਂ 'ਚ ਖੜੇ ਹੋਣ ਦੀ ਇਜਾਜ਼ਤ ਦਿੱਤੀ।
ਹੂੰ।
ਜੇ ਉਹਨੂੰ ਮਤਲਬ ਇਜਾਜ਼ਤ ਹੀ ਨਾ ਦਿੰਦੇ ਤਾਂ ਲੋਕ ਕਿਉਂ ਚੁਣਦੇ ਉਹਨੂੰ? ਪਹਿਲਾਂ ਤਾਂ ਇਜਾਜ਼ਤ ਦੇ ਕੇ ਉਹਨੂੰ ਮਤਲਬ ਕਹਿਤਾ ਵੀ ਤੂੰ ਚੋਣ ਲੜ ਸਕਦਾ ਗਾ। ਜਦੋਂ ਚੋਣ ਲੜ ਕੇ ਜਿੱਤ ਗਿਆ ਤੇ ਹੁਣ ਉਹਦੇ ਉੱਪਰ ਇਹ ਆ ਵੀ ਇਹ ਪਾਰਲੀਮੈਂਟ 'ਚ ਜਾ ਕੇ ਪਤਾ ਨਹੀਂ ਕੀ ਬੋਲੂ, ਕਿਉਂਕਿ ਅਜੇ ਤਾਂ ਬੋਲਿਆ ਹੀ ਨਹੀਂ।
ਹੂੰ।
ਉਹਨੂੰ ਇੱਕ ਵਾਰ ਮੌਕਾ ਤਾਂ ਦਿਓ, ਬੋਲਣਾ ਕੀ ਚਾਹੁੰਦਾ ਬੰਦਾ।
ਹੂੰ।
ਕਿਉਂਕਿ ਉਸ ਤੋਂ ਪਹਿਲਾਂ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਉਹਦਾ, ਇੱਕ ਹੁਣ ਬਹੁਤ ਵੱਡੀ ਗੱਲ ਹੈ ਵੀ ਜਿਹੜਾ ਉਸ ਤੋਂ ਪਹਿਲਾਂ ਦਾ ਉਹਦਾ ਐਟੀਟਿਊਡ ਸੀਗਾ ਜਾਂ ਉਹਦਾ ਵਿਚਾਰ ਸੀਗੇ ਅੰਦਰਲੇ, ਉਹ ਉਹ ਕੀ ਸੀਗੇ।
ਹੂੰ।
ਪਰ ਉਸ ਤੋਂ ਬਾਅਦ ਜਦੋਂ ਉਹ ਆਪਾਂ ਕਹੇ ਅਜਨਾਲੇ ਵਾਲੀ ਘਟਨਾ ਤੱਕ, ਪਹਿਲਾਂ ਤਾਂ ਉਹ ਮਤਲਬ ਇਹ ਵੀ ਗੱਲਾਂ ਚੱਲਦੀਆਂ ਰਹੀਆਂ ਵੀ ਉਹ ਖਾਲਿਸਤਾਨ ਦੀ ਮੰਗ ਕਰਦਾ, ਉਹਨੇ ਇਹ ਭਾਰਤੀ ਪਾਸਪੋਰਟ ਨੂੰ ਵੀ ਕਿਹਾ ਵੀ ਉਹ ਭਾਰਤ ਦੇ ਸੰਵਿਧਾਨ ਨੂੰ ਹਥਿਆਰ ਦੇ ਤੌਰ ਤੇ ਵਰਤਦਾ, ਉਹ ਸਾਰੀਆਂ ਗੱਲਾਂ ਹੋਈਆਂ ਉਸ ਤੋਂ ਪਹਿਲਾਂ।
ਹੂੰ। ਹੂੰ।
ਪਰ ਜਦੋਂ ਉਹ ਚੋਣ ਲੜੀ ਤਾਂ ਉਹਨੇ ਭਾਰਤੀ ਸੰਵਿਧਾਨ ਦੀ ਸਹੁੰ ਖਾ ਲਈ।
ਹੂੰ।
ਸਹੁੰ ਖਾਣ ਤੋਂ ਬਾਅਦ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਉਹ ਐਜ ਏ ਐਮਪੀ ਆ ਜਿਹੜਾ ਉਹ ਉਹ ਸੰਵਿਧਾਨ ਦੀ ਸਹੁੰ ਖਾ ਕੇ ਉੱਥੋਂ ਜਿਹੜੀ ਉਹਨੇ ਸਹੁੰ ਖਾਧੀ ਹੈ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗਿਆ।
ਹੂੰ।
ਤੇ ਹੁਣ ਜਦੇ ਜੇ ਬੰਦੇ ਨੇ ਜਿਹੜੇ ਉਹਦੀ ਪਹਿਲਾਂ ਵਾਲੀ ਵਿਚਾਰਧਾਰਾ ਸੀ ਜਾਂ ਉਹਦੀ ਹੁਣ ਵਾਲੀ ਵਿਚਾਰਧਾਰਾ ਤੇ ਖੜਾ, ਇਹ ਤਾਂ ਤਾਂ ਹੀ ਪਤਾ ਲੱਗੂ ਨਾ ਜਦੋਂ ਆ ਕੇ ਉਹ ਵਿਧਾਨ ਆਪਣਾ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਕਰੂਗਾ। ਹੁਣ ਏਦਾਂ ਹੀ ਕਹੀ ਜਾਣਾ, ਹੋ ਸਕਦਾ ਵੀ ਉਹਨੇ ਹੁਣ ਜਿਹੜਾ ਸੰਵਿਧਾਨ ਦੀ ਸਹੁੰ ਚੱਕੀ ਆ ਉਹ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋ ਕੇ ਗੱਲ ਕਰਨੀ ਚਾਹੁੰਦਾ ਹੋਵੇ ਆਪਣੀ।
ਹੂੰ।
ਇਹ ਇਹ ਕਿਵੇਂ ਕਿਹਾ ਜਾ ਸਕਦਾ ਵੀ ਉਹ ਜਾ ਕੇ ਉਹਦਾ ਭਾਸ਼ਣ, ਮਤਲਬ ਜਿੰਨਾ ਚਿਰ ਉਹਦਾ ਭਾਸ਼ਣ ਆਉਂਦਾ ਹੀ ਨਹੀਂ ਕੁਛ, ਵੀ ਉਹ ਉਹਦੀ ਗੱਲ ਹੀ ਨਹੀਂ ਆਉਂਦੀ ਹੈ ਬਾਹਰ, ਓਨਾ ਚਿਰ ਸਾਨੂੰ ਕਿਵੇਂ ਪਤਾ ਲੱਗੂ ਉਹ ਕਹਿਣਾ ਕੀ ਚਾਹੁੰਦਾ ਹੈਗਾ। ਸੋ ਇਹ ਬੜੀਆਂ ਵੱਡੀ ਸਵਾਲ ਨੇਗੇ ਜਿਹਦੇ ਉੱਪਰ ਹੁਣ ਕੇਂਦਰ ਸਰਕਾਰ ਦੇ ਜਿਹੜੇ ਉੱਤੇ ਵਕੀਲ ਪੇਸ਼ ਹੋਏ ਸੀ ਸਤਿਆਪਾਲ ਜੈਨ ਜੀ, ਉਹ ਕਹਿੰਦੇ ਜਿਹੜਾ ਵੀਡੀਓ ਕਾਨਫਰੰਸਿੰਗ ਵਾਲਾ ਕੋਈ ਮਤਲਬ ਹੈ ਹੀ ਨਹੀਂਗਾ, ਦੇਸ਼ ਦੀ ਪਾਰਲੀਮੈਂਟ ਵਿੱਚ ਕੋਈ ਇਸ ਤਰ੍ਹਾਂ ਦੀ ਵਿਵਸਥਾ ਪਹਿਲਾਂ ਹੈ ਹੀ ਨਹੀਂ ਗੀ, ਤੇ ਇਸ ਇਸ ਕਰਕੇ ਉਹ ਉਹ ਜਿਹੜਾ ਵੀਡੀਓ ਕਾਨਫਰੰਸਿੰਗ ਵਾਲੀ ਗੱਲ ਵੀ ਹੋ ਗਈ ਹੈ।
ਹੂੰ। ਹੂੰ। ਹੂੰ।
ਤੇ ਹੁਣ ਮਾਣਯੋਗ ਅਦਾਲਤ ਨੇ ਅੱਠ ਦਸੰਬਰ ਦਾ ਸਮਾਂ ਦਿੱਤਾ ਤੇ ਕਿਹਾ ਪੰਜਾਬ ਸਰਕਾਰ ਨੂੰ ਵੀ ਤੁਸੀਂ ਸਾਰੇ ਦਸਤਾਵੇਜ਼ ਲੈ ਕੇ ਆਓ, ਤੁਸੀਂ ਅਕਸਰ ਰੋਕਣਾ ਕਿਉਂ ਚਾਹੁੰਦੇ ਹੋ ਉਹਨੂੰ? ਅਸਲ ਕਾਰਨ ਕੀ ਹੈਗਾ?
ਜੀ।
ਸਿਰਫ ਇਹ ਇਹ ਗੱਲ ਨੂੰ ਸ਼ਾਇਦ ਹੁਣ ਅਦਾਲਤ ਨੇ ਨਹੀਂ ਮੰਨਿਆ ਕਿ ਉਹਦੇ ਭਾਸ਼ਣ ਦੇ ਨਾਲ ਕੋਈ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ, ਨਹੀਂ ਤਾਂ ਫਿਰ ਮਤਲਬ ਅਦਾਲਤੀ ਇਸ ਗੱਲ ਤੇ ਲਾ ਦਿੰਦੀ, ਉਹਨਾਂ ਦੇ ਮਤਲਬ ਉਹਨਾਂ ਨੂੰ ਪੈਰੋਲ ਦੇਣ ਨੂੰ ਮਨਾ ਕਰ ਦਿੰਦੀ। ਮਨਾ ਨਹੀਂ ਕੀਤੀ ਹੈ ਅਦਾਲਤ ਨੇ ਉਹਨਾਂ ਨੂੰ ਪੈਰੋਲ ਦੇਣ ਤੋਂ।
ਹੂੰ
ਉਹਨਾਂ ਨੂੰ ਇਹ ਕਿਹਾ ਹੈ ਕਿ ਪੰਜਾਬ ਸਰਕਾਰ ਸਾਰੇ ਦਸਤਾਵੇਜ਼ ਲੈ ਕੇ ਆਵੇ ਵੀ ਆਖਰ ਰੋਕਣਾ ਕਿਉਂ ਚਾਹੁੰਦੇ ਆ, ਅਸਲ ਰੀਜ਼ਨ ਕੀ ਹੈਗਾ। ਸੋ ਹੁਣ ਇੱਕ ਤੋਂ ਉੱਨੀ ਤੱਕ ਸੈਸ਼ਨ ਚੱਲਣਾ, ਸ਼ਾਇਦ ਜੇ ਅੱਠ ਨੂੰ ਕੋਈ ਫੈਸਲਾ ਆ ਜਾਂਦਾ ਤਾਂ ਫਿਰ ਬਾਕੀ ਬਚਦੇ ਦਿਨ ਆ ਜਿਹੜੇ ਉਹ ਸ਼ਾਮਲ ਹੋ ਸਕਣਗੇ।
ਜੀ ਜੀ ਹੂੰ ਹੂੰ
ਪਰ ਉਧਰ ਹੁਣ ਕਾਨੂੰਨ ਅਨੁਸਾਰ ਇਹ ਵੀ ਹੈ ਵੀ ਜੇ ਨਹੀਂ ਸ਼ਾਮਲ ਹੋਣਗੇ ਤਾਂ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਵੀ ਖਤਰੇ 'ਚ ਪੈ ਸਕਦੀ ਹੈ। ਸੋ ਇਹ ਕਾਫੀ ਕੁਝ ਇਸ ਤਰ੍ਹਾਂ ਦਾ ਵਿਚਾਰ ਅਧੀਨ ਹੈ ਜੀ।
ਬਿਲਕੁਲ ਜੀ ਬਿਲਕੁਲ ਜਗਸੀਰ ਜੀ, ਜੇਕਰ ਇੱਕ ਤੋਂ ਉੱਨੀ ਤਰੀਕ ਦੇ ਵਿੱਚ ਵਾਲੇ ਸੈਸ਼ਨ ਦੇ ਵਿੱਚ ਨਹੀਂ ਮੌਕਾ ਦਿੱਤਾ ਜਾਂਦਾ ਅੰਮ੍ਰਿਤਪਾਲ ਸਿੰਘ ਨੂੰ ਬੋਲਣ ਦਾ, ਤਾਂ ਮੈਂਬਰਸ਼ਿਪ ਖਤਰੇ ਦੇ ਵਿੱਚ ਪੈ ਸਕਦੀ ਹੈ। ਹੁਣ ਦੇਖਣਾ ਹੋਏਗਾ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਬਚੀ ਰਹਿੰਦੀ ਹੈ ਜਾਂ ਨਹੀਂ, ਜਾਂ ਕੀ ਉਹਨਾਂ ਨੂੰ ਮੌਕਾ ਮਿਲਦਾ ਹੈ ਬੋਲਣ ਦਾ ਸੰਸਦ ਦੇ ਵਿੱਚ ਜਾਂ ਨਹੀਂ। ਤਾਂ ਜੇਕਰ ਜਗਸੀਰ ਜੀ ਆਪਾਂ ਅੱਗੇ ਵੱਧਦੇ ਹਾਂ, ਪੰਜਾਬ ਦੇ ਵਿੱਚ ਨਵੀਆਂ ਚੋਣਾਂ ਨੂੰ ਲੈ ਕੇ ਐਲਾਨ ਹੋ ਗਿਆ, ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਤੇ ਕੀ ਕਹਿਣਾ ਚਾਹੋਗੇ, ਕਦੋਂ ਤੋਂ ਚੋਣਾਂ ਹੋਣਗੀਆਂ, ਕੀ ਕੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ?
ਦੇਖੋ ਜੀ, ਹਾਂ, ਤਿਆਰੀਆਂ ਤਾਂ ਕੱਲ੍ਹ ਤੋਂ ਸ਼ੁਰੂ ਹੋ ਗਏ ਨੇ ਜਿਹੜੇ ਨੋਮੀਨੇਸ਼ਨ ਪੇਪਰ ਹੈ ਭਰਨੇ।
ਹੂੰ
ਇਹਨੂੰ ਅਸੀਂ ਸੰਮਤੀ ਚੋਣਾਂ ਕਹਿ ਦਿੰਦੇ ਹਾਂ, ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਆਉਂਦੀਆਂ ਨੇਗੀਆਂ। ਤੇ ਪੰਜਾਬ ਦੇ ਵਿੱਚ ਤੇਈ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦਾਂ ਨੇਗੀਆਂ ਜਿਨ੍ਹਾਂ ਦੇ ਲਈ ਇਹ ਚੋਣ ਹੋਣੀ ਹੈ, ਤੇ ਇੱਕ ਸੌ ਚੁਰੰਜਾ ਬਲਾਕ ਸੰਮਤੀਆਂ ਨੇ
ਜੀ ਹੂੰ ਹੂੰ ਹੂੰ
ਜਿਨ੍ਹਾਂ ਜਿਨ੍ਹਾਂ ਦੇ ਲਈ ਇਹ ਚੋਣ ਹੋਣੀ ਹੈ। ਮਾਫ ਕਰਨਾ, ਜਿਹੜਾ ਗਲਾ ਖਰਾਬ ਆ ਥੋੜ੍ਹਾ। ਤੇ ਉਹ ਇਸ ਤਰ੍ਹਾਂ ਮਤਲਬ ਜਿਹੜੀ ਤੁਸੀਂ ਆਪਾਂ ਗੱਲ ਕਰ ਰਹੇ ਵੀ ਕੀ ਕੀ ਪ੍ਰਬੰਧ ਹੈ, ਤਾਂ ਉੱਨੀ ਹਜ਼ਾਰ ਇੱਕ ਸੌ ਇਕਿਆਸੀ ਪੋਲਿੰਗ ਜਿਹੜੇ ਸਰਕਾਰ ਨੇ ਬਣਾਏ ਨੇਗੇ, ਤੇ ਚੌਦਾਂ ਜਿਹੜਾ ਦਸੰਬਰ ਨੂੰ ਇਹ ਇਲੈਕਸ਼ਨ ਹੈ ਜਿਹੜੀ ਹੋਣੀ ਆ, ਸਤਾਰਾਂ ਨੂੰ ਇਹਦੇ ਨਤੀਜੇ ਆ ਜਾਣੇ ਹੈਗੇ।
ਜੀ
ਤੇ ਨੋਮੀਨੇਸ਼ਨ ਜਿਹੜੇ ਫਾਰਮ ਸੀ ਉਹ ਭਰਨੇ ਸ਼ੁਰੂ ਹੋ ਚੁੱਕੇ ਨੇ ਕੱਲ੍ਹ ਤੋਂ, ਅੱਜ ਦੂਸਰਾ ਦਿਨ ਸੀਗਾ, ਚਾਰ ਤੱਕ ਇਹ ਭਰੇ ਜਾਣੇ ਆ ਤੇ ਫਿਰ ਛੇ ਤਰੀਕ ਨੂੰ ਉਹਨਾਂ ਦੀ ਵਾਪਸੀ ਹੋਣੀ ਹੈਗੀ ਜਿਹੜੇ ਕਾਗਜ਼ ਚੱਕਣੇ ਆ ਕਿਸੇ ਨੇ।
ਹੂੰ ਹੂੰ ਹੂੰ
ਸੋ ਇਹਨੂੰ ਲੈ ਕੇ ਮਤਲਬ ਸਾਰੀਆਂ ਪਾਰਟੀਆਂ ਜਿਹੜੀਆਂ ਇੱਕ ਤਰ੍ਹਾਂ ਦੇ ਨਾਲ ਸਿਆਸੀ ਧਿਰਾਂ ਨੇ ਉਹ ਪੱਬਾਂ ਭਾਰ ਹੋਈਆਂ ਵੀਆਂ ਨੇਗੀਆਂ, ਕਿਉਂਕਿ ਇਹ ਚੋਣਾਂ ਨੇ ਮੁੱਢ ਬੰਨ੍ਹ ਦੇਣਾ ਜਿਹੜਾ ਦੋ ਹਜ਼ਾਰ ਸਤਾਈ ਦਾ।
ਜੀ ਜੀ ਹੂੰ
ਕਿਹਾ ਜਾਂਦਾ ਹੁੰਦਾ ਨਾ ਵੀ ਜਿਹੜੀ ਪੰਚਾਇਤ ਆ ਇਹੀ ਲੋਕਤੰਤਰ ਦੀ ਨੀਂਹ ਹੈ।
ਹੂੰ
ਪੰਚਾਇਤ ਚੋਣਾਂ ਤੋਂ ਅੱਗੇ ਜਿਹੜੇ ਮਤਲਬ ਇਹ ਇਹਦੇ ਜਿਹੜਾ ਕੇਡਰ ਬਣ ਜਾਣਾ ਇੱਕ ਤਰ੍ਹਾਂ ਦਾ ਨਾਲ ਬਲਾਕ ਸੰਮਤੀ ਮੈਂਬਰ ਬਣ ਜਾਣੇ ਆ, ਉਦੋਂ ਗਾਂਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਜਾਣੇ ਆ।
ਹਾਂਜੀ। ਹੂੰ
ਤੇ ਇਹ ਜਿਹੜੀ ਜਿਹੜੀ ਪਾਰਟੀ ਮਤਲਬ ਜਿਹੜੀ ਵੀ ਪਾਰਟੀ, ਚਾਹੇ ਸੱਤਾਧਾਰੀ ਧਿਰ ਹੈ, ਚਾਹੇ ਕਾਂਗਰਸ ਹੈ, ਵਿਰੋਧੀ ਧਿਰ ਹੈ, ਤੇ ਚਾਹੇ ਅਕਾਲੀ ਦਲ ਜਾਂ ਭਾਜਪਾ ਗਈ, ਜਿਹੜੀ ਵੀ ਪਾਰਟੀ ਮਾਨ ਦਲ ਹੈ, ਵਾਰਸ ਪੰਜਾਬ ਦੀ ਜਥੇਬੰਦੀ ਹੈ, ਉਹ ਵੀ ਅਕਾਲੀ ਦਲ ਵਾਰਸ ਪੰਜਾਬ ਦਾ, ਉਹਨੇ ਵੀ ਆਪਣਾ ਜ਼ੋਰ ਲਾਉਣਾ।
ਹੂੰ
ਸੋ ਇਹਦੇ ਵਿੱਚ ਇਹਨਾਂ ਪਾਰਟੀਆਂ ਦਾ ਕੇਡਰ ਵੀ ਸਥਾਪਿਤ ਹੋਣਾ, ਸਾਰੀਆਂ ਪਾਰਟੀਆਂ ਨੇ ਜਦੋਂ ਟਿਕਟਾਂ ਦੇਣੀਆਂ ਨੇ, ਉਹਨਾਂ ਦੇ ਜਿਹੜੇ ਨੁਮਾਇੰਦੇ ਆ ਉਹ ਸਾਹਮਣੇ, ਉਹਨਾਂ ਦੇ ਨਵੇਂ ਆਗੂ ਆ ਜਿਹੜੇ ਹੇਠਲੇ ਪੱਧਰ ਦੇ, ਉਹ ਸਾਹਮਣੇ ਆਉਣਗੇ ਤੇ ਉਹਨਾਂ ਨੇ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਰਨਾ, ਆਪਣੀ ਪਾਰਟੀ ਦੀਆਂ ਪਾਲਿਸੀਆਂ ਨੂੰ ਦੱਸਣਾਗਾ।
ਹੂੰ।
ਫਿਰ ਉਹਨਾਂ ਦੇ ਵਿੱਚੋਂ ਜਿਹੜੇ ਜਿਹੜੀ ਵੀ ਧਿਰ ਜਿੱਤਦੀ ਹੈ ਉਹਦਾ ਇੱਕ ਬੜਾ ਵੱਡਾ ਨੈਟਵਰਕ ਆ ਜਿਹੜਾ ਉਹ ਸਥਾਪਿਤ ਹੋ ਜਾਣਾ, ਜਿਹੜਾ ਉਹਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਬੜਾ ਕੰਮ ਦੇਣਾਗਾ।
ਹੂੰ। ਹੂੰ। ਹੂੰ।
ਸੋ ਇਹਦੇ 'ਚ ਹੁਣ ਇੱਕ ਭੰਬਲ ਭੂਸਾ ਅਜੇ ਪਿਆ ਹੋਇਆ। ਅੱਜ ਵੀ ਮੈਂ ਲੋਕਲ ਪੱਧਰ ਤੇ ਦੇਖਿਆ ਸਾਡੇ ਇੱਥੇ, ਤੇ ਅਜੇ ਲੋਕਾਂ ਨੂੰ ਇਹ ਮਤਲਬ ਪਤਾ ਨਹੀਂ ਹੈਗਾ ਜਿਹੜੇ ਵਿਰੋਧੀ ਧਿਰ ਵਾਲੀਆਂ ਨੇਗੇ ਵੀ ਅਸਲ ਦੇ ਵਿੱਚ ਕਿਹੜੇ ਕਿਹੜੇ ਕਾਗਜ਼ ਲੱਗਣੇ ਆ, ਕਿਹੜੇ ਮਤਲਬ ਦਸਤਾਵੇਜ਼ ਕਿਹੜੇ ਕਿਹੜੇ, ਜਦੋਂ ਨੋਮੀਨੇਸ਼ਨ ਪੇਪਰ ਹੈ ਉਹਨਾਂ ਦੇ ਵਿੱਚ ਡਾਕੂਮੈਂਟ ਕਿਹੜੇ ਲੱਗਣੇ ਹੈਗੇ। ਸੋ ਇਸ ਤਰ੍ਹਾਂ ਦੀ ਜਾਣਕਾਰੀ ਵਜੋਂ ਅਜੇ ਅਧੂਰਾ ਜਿਹਾ ਕੰਮ ਹੈਗਾ, ਲੱਗਦਾ ਦੋ ਦਿਨ ਬਾਕੀ ਹੈ, ਪਰ ਦੇਖਦੇ ਹਾਂ ਵੀ ਹੁਣ ਕਿੰਨੇ ਕੁ ਲੋਕ ਜਿਹੜੇ ਇਸ ਪ੍ਰਕਿਰਿਆ ਦੇ ਵਿੱਚ ਸ਼ਾਮਲ ਹੁੰਦੇ ਆ।
ਜੀ।
ਜੀ,
ਜੀ, ਹਾਂ ਬਿਲਕੁਲ ਜਗਸੀਰ ਜੀ, ਕੀ ਹੁਣ ਦੇਖਣਾ ਹੋਏਗਾ ਨੋਮੀਨੇਸ਼ਨਸ ਜਿਸ ਤਰੀਕੇ ਦੇ ਨਾਲ ਅ, ਸ਼ੁਰੂ ਹੋ ਗਈਆਂ ਨੇ ਭਰਨੀਆਂ, ਕਿ ਕਿੰਨੇ ਕੁ ਲੋਕ ਇਸ ਅ, ਚੋਣਾਂ ਦੇ ਵਿੱਚ ਸ਼ਾਮਲ ਹੁੰਦੇ ਨੇ। ਫਿਲਹਾਲ ਜਿਹੜੇ ਅ, ਅਸਲੇ ਨੂੰ ਲੈ ਕੇ, ਲਾਇਸੈਂਸ ਵਾਲੇ ਅਸਲੇ ਨੂੰ ਲੈ ਕੇ, ਉਸ ਦੇ ਲਈ ਵੀ ਇਹਨਾਂ ਚੋਣਾਂ ਦੇ ਮੱਦੇਨਜ਼ਰ ਫਰਮਾਨ ਜਾਰੀ ਹੋ ਗਿਆ ਹੈ ਵੀ ਅ, ਇਹਨਾਂ ਚੋਣਾਂ ਦੇ ਲਈ ਕੋਈ ਵੀ ਬੰਦਾ ਆਪਣੇ ਲਾਇਸੈਂਸ ਵਾਲੇ ਜੋ ਅਸਲਾ ਹੈ ਉਸ ਨੂੰ ਲੈ ਕੇ ਨਹੀਂ ਜਾ ਸਕਦਾ।
ਇਸ ਵਾਰ ਇਸ ਵਾਰ ਨਾ ਹੋਰ ਹੋਰ ਵੀ ਹੋਰ ਵੀ ਹੈ ਇਸ ਵਾਰ ਜਿਹੜੇ ਖੇਤੀ ਦੇ ਵਰਤੋਂ ਵਾਲੇ ਸੰਦ ਹੈ, ਜਿਵੇਂ ਗੰਡਾਸਾ, ਟਾਕੂਆ, ਜਾਂ ਉਹਨਾਂ ਤੇ ਵੀ ਪਾਬੰਦੀ ਲਾਈ ਗਈ ਆ।
ਤਿਆਰੀਆਂ ਤਾਂ ਜ਼ੋ- ਅ, ਜ਼ੋਰਾਂ ਸ਼ੋਰਾਂ। ਹੂੰ। ਹੂੰ। ਹਾਂਜੀ। ਹੂੰ।
ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਉਹਨਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ, ਖੇਤਾਂ ਨੂੰ ਬਾੜ ਕਰਦੇ ਆ, ਜਿਹੜੇ ਗੰਡਾਸਾ ਟਾਕੂਆ ਲੈ ਕੇ ਜਾਣਾ ਜਾਂ ਉਹਦੇ ਨਾਲ ਕੋਈ ਦਰਖਤ ਵੱਢਣਾ ਸੰਗਣਾ, ਪਰ ਪਤਾ ਨਹੀਂ ਉਹਦੇ ਤੇ ਵੀ ਪਾਬੰਦੀ ਲਾ ਦਿੱਤੀ ਇਹਨਾਂ ਦਿਨਾਂ ਦੇ ਵਿੱਚ।
ਹੂੰ। ਬਿਲਕੁਲ ਬਿਲਕੁਲ। ਹੂੰ।
ਜੀ।
ਜੀ, ਅ, ਪਰ ਜਗਸੀਰ ਜੀ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜੇ ਲੋਕਾਂ ਦੀ ਉਹ ਵਰਤੋਂ ਦੀ ਚੀਜ਼ ਹੈ ਉਹ ਵਰਤ ਸਕਦੇ ਨੇ, ਜਿਵੇਂ ਗਾਰਡ ਵੀ ਹੋ ਗਏ, ਇਹਨਾਂ ਨੂੰ ਵੀ ਗਨਜ਼ ਅਲਾਊਡ ਨੇ, ਜਿਹੜੇ ਅ, ਸੁਰੱਖਿਆ ਅ, ਏਜੰਸੀਆਂ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਅਲਾਊਡ ਹੈ ਕਿ ਤੁਸੀਂ ਉਹ ਵਰਤੋਂ ਕਰ ਸਕਦੇ ਹੋ, ਪਰ ਜਿਹੜੇ ਲੋਕਾਂ ਨੇ ਰੱਖੇ ਹੋਏ ਨੇ ਅਸਲੇ ਉਹਨਾਂ ਲਈ ਮਨਾਹੀ ਹੈ।
ਪਰ
ਤਾਂ ਜੇਕਰ ਜਗਸੀਰ ਜੀ ਆਪਾਂ ਅੱਗੇ ਵੱਧਦੇ ਹਾਂ ਤਾਂ ਇੱਕ ਗੱਲ ਬੜੀ ਅ, ਜ਼ੋਰਾਂ ਸ਼ੋਰਾਂ ਤੇ ਹੋ ਰਹੀ ਹੈ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਇਆ ਜਾਂ ਨਹੀਂ ਹੋਇਆ, ਇਸ ਨੂੰ ਲੈ ਕੇ ਬੜੀ ਸ਼ਸ਼ੋਪੰਜ ਜਿਹੀ ਹੈ, ਚਰਚਾ ਜਿਹੀ ਛਿੜੀ ਹੋਈ ਹੈ, ਤਾਂ ਕੀ ਕਹੋਗੇ ਤੁਸੀਂ, ਕੀ ਲੱਗਦਾ ਤੁਹਾਨੂੰ?
ਪੰਜਾਬੀ ਦੀ ਨਾ ਇੱਕ ਕਹਾਵਤ ਹੈ ਖੁਸ਼ਬੂ, ਵੀ ਤੂੜੀ ਗਲੀ ਹੋਈ ਸੀ ਤੇ ਮੱਝ ਭੁੱਖੀ ਸੀ, ਦੋਨਾਂ ਦਾ ਹੀ ਕਲਿਆਣ ਹੋ ਗਿਆ।
ਜੀ। ਹੂੰ। ਹੂੰ।
ਉਹ ਲੱਗਦਾ ਇੱਥੇ ਵੀ ਇਹਨਾਂ ਦੋਨਾਂ ਦਾ ਕਲਿਆਣ ਤਾਂ ਹੀ ਹੋਊ ਜੇ ਗੱਠਜੋੜ ਕਰਨਗੇ, ਨਹੀਂ ਕਲਿਆਣ ਇਹਨਾਂ ਦਾ ਹੋਣਾ ਨਹੀਂ ਹੈਗਾ।
ਹੂੰ। ਹੂੰ।
ਦੋਨੇ ਤਰ੍ਹਾਂ ਦੇ ਅੱਡੋ ਅੱਡੀ ਫਿਰਨਗੀਆਂ ਤਾਂ ਦੋਨਾਂ ਦੇ ਹੱਥ ਪੱਲੇ ਕੁਝ ਨਹੀਂ ਲੱਗਦਾ ਦਿਖਾਈ ਦੇ ਰਿਹਾ।
ਹੂੰ।
ਸੋ ਦੋਨੇ ਧਿਰਾਂ ਹੀ ਸਮਝੀ ਬੈਠੀਆਂ ਇਸ ਗੱਲ ਨੂੰ, ਤੇ ਉਹਦੇ ਲਈ ਮਾਹੌਲ ਆ ਜਿਹੜਾ ਉਹ ਲਗਾਤਾਰ ਤਿਆਰ ਕੀਤਾ ਜਾ ਰਿਹਾ।
ਹੂੰ। ਹੂੰ।
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਕਿ ਪੰਜਾਬ ਦੇ ਨਾਲ ਜਿੰਨੇ ਵੀ ਮੁੱਦੇ ਕੇਂਦਰ ਸਰਕਾਰ ਨੇ ਉਠਾਏ, ਸਾਰੇ ਉਹਨਾਂ ਮੁੱਦਿਆਂ ਤੋਂ ਕੇਂਦਰ ਸਰਕਾਰ ਨੇ ਪੈਰ ਪਸਾਹ ਕੀਤੇ, ਚਾਹੇ ਉਹ ਸੈਨੇਟ ਦੀਆਂ ਚੋਣਾਂ ਵਾਲੀ ਗੱਲ ਸੀਗੀ, ਚਾਹੇ ਉਹ ਜਿਹੜਾ ਸਤਲੁਜ ਜਮਲਾ ਲਿੰਕ ਨਹਿਰ ਵਾਲੀ ਗੱਲ ਸੀਗੀ, ਉਹਦੇ ਤੇ ਵੀ ਕੇਂਦਰ ਸਰਕਾਰ ਨੇ ਕਹਿਤਾ ਵੀ ਤਾਂ ਹਰਿਆਣਾ ਪੰਜਾਬ ਖੁਦ ਮਿਲ ਕੇ ਬੈਠ ਕੇ ਕਰ ਲੈਣ ਵਿਚਾਰ, ਤੇ ਚਾਹੇ ਉਹ ਜਿਹੜਾ ਚੰਡੀਗੜ੍ਹ ਦੇ ਸਟੇਟਸ ਦੀ ਗੱਲ ਆ ਰਹੀ ਸੀ ਵੀ ਉਹਦਾ ਸਟੇਟਸ ਹੀ ਬਦਲਿਆ ਜਾਣਾ, ਯੂਟੀ ਬਣਾ ਦਿੱਤੀ ਜਾਊਗੀ, ਉਹਦੇ ਤੇ ਵੀ ਕੇਂਦਰ ਸਰਕਾਰ ਪਛਾਂ ਪੈਰ ਖਿੱਚ ਗਈ ਹੈਗੀ।
ਹੂੰ। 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 ਹੂੰ।
ਸੋ ਪੰਜਾਬ ਦੇ ਸਾਰੇ ਮੁੱਦਿਆਂ ਤੋਂ ਹੀ ਮੋਦੀ ਸਰਕਾਰ, ਭਾਜਪਾ ਸਰਕਾਰ ਆ ਜਿਹੜੀ ਕੇਂਦਰ ਦੀ, ਉਹ ਇੱਕ ਤਰ੍ਹਾਂ ਨਾਲ ਇਹ ਪ੍ਰਭਾਵ ਦੇਣ ਦਾ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਪੱਖੀ ਹੈ, ਵੀ ਉਹ ਪੰਜਾਬ ਦੇ ਖਿਲਾਫ ਕੋਈ ਫੈਸਲਾ ਨਹੀਂ ਲੈ ਰਹੇ।
ਹੂੰ। ਹੂੰ।
ਤੇ ਦੂਸਰੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ ਹੋਣਾ ਦਾ ਵੀ ਕੱਲ੍ਹ ਦਾ ਬਿਆਨ ਹੈ, ਪਰਸੋਂ ਦਾ, ਤੇ ਉਹ ਕਹਿ ਰਹੇ ਨੇ ਕੋਈ ਗੱਲ ਨਹੀਂ ਜੀ, ਅਸੀਂ ਜਿਹੜੇ ਆ ਪੰਜਾਬ ਦੇ ਹਿੱਤਾਂ ਦੇ ਲਈ ਜਿਹੜੀ ਵੀ ਕੋਈ ਧਿਰ ਕੰਮ ਕਰੂਗੀ ਉਹਦੇ ਨਾਲ ਅਸੀਂ ਗੱਠਜੋੜ ਕਰ ਸਕਦੇ ਹਾਂ।
ਹੂੰ। ਹੂੰ।
ਭਾਵ ਮਾਹੌਲ ਆ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਹੈਗਾ। ਜੋ ਲੱਗਦਾ ਹੈ ਵੀ ਗੱਲ ਨੇੜੇ ਲੱਗਦੀ ਦਿਖਾਈ ਦੇ ਰਹੀ ਹੈ, ਪਰ ਇਹ ਹੈ ਵੀ ਲੋਕਾਂ ਦੇ ਵਿੱਚ ਜਾਣ ਤੋਂ ਪਹਿਲਾਂ ਲੋਕਾਂ ਨੂੰ ਤਿਆਰ ਕਰ ਲਿਆ ਜਾਵੇ ਵੀ ਭਾਈ ਇਹ ਗੱਠਜੋੜ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਿਵੇਂ ਪਹਿਲਾਂ ਇੱਕ ਦੂਸਰੇ ਦੇ ਖਿਲਾਫ ਧੂੰਆਂਧਾਰ ਬਿਆਨਬਾਜ਼ੀ ਹੁੰਦੀ ਸੀ, ਉਹ ਤੋਂ ਪੈਰ ਪਛਾਣ ਕੀਤੇ ਗਏ।
ਹੂੰ। ਹੂੰ।
ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਵੀ ਇਹ ਗੱਲ ਕੀਤੀ ਆ, ਹਜੇ ਭਾਜਪਾ ਦੇ ਕੁਝ ਆਗੂ ਆ ਜਿਹੜੇ ਉਹ ਉਸ ਗੱਲ ਨੂੰ ਹੋਰ ਪਾਸੇ ਲਿਜਾ ਰਹੇ ਆ।
ਹੂੰ।
ਪਰ ਜਿਹੜੀਆਂ ਬਲਾਕ ਸੰਮਤੀ ਚੋਣਾਂ ਨੇ ਪਿੰਡਾਂ ਦੇ ਵਿੱਚ ਹੋਣੀਆਂ ਅਸਲ ਦੇ ਵਿੱਚ, ਕਿਉਂਕਿ ਪੰਚਾਇਤਾਂ ਦੀਆਂ ਚੋਣਾਂ ਨੇ, ਸੰਮਤੀ ਦੀਆਂ ਚੋਣਾਂ ਨੇ, ਤੇ ਪਿੰਡਾਂ ਦੇ ਵਿੱਚ ਭਾਜਪਾ ਨੂੰ ਜਾਣ ਦੇ ਲਈ ਅਕਾਲੀ ਦਲ ਦੀ ਬੇਹੱਦ ਲੋੜ ਹੈ।
ਹੂੰ।
ਅਸਲ ਦੇ ਵਿੱਚ ਜੇ ਉਹ ਅਕਾਲੀ ਦਲ ਦੇ ਨਾਲ ਨਹੀਂ ਜਾਣਗੇ ਤਾਂ ਪਿੰਡਾਂ 'ਚ ਜਾਣਾ ਭਾਜਪਾ ਦਾ ਮੁਸ਼ਕਲ ਹੈ।
ਹੂੰ।
ਮੈਨੂੰ ਲੱਗਦਾ ਕਿ ਹੌਲੀ ਦਾ ਮਤਲਬ ਮਾਹੌਲ ਤਿਆਰ ਕੀਤਾ ਜਾ ਰਿਹਾ ਅਸਲ ਵੀ ਜਦੋਂ ਵੀ ਬਣ ਜੂ ਮਾਹੌਲ ਹੋਇਆ ਜਾਂ ਤੇ ਗੱਠਜੋੜ ਉਸੇ ਸਮੇਂ ਦਾ ਐਲਾਨ ਹੋ ਸਕਦਾ ਜੀ।
ਹੂੰ। ਜੀ। ਹੂੰ। ਅ, ਜਗਸੀਰ ਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਕਿ ਜੇ ਅਕਾਲੀ ਦਲ ਨੇ ਪਿੰਡਾਂ ਦੇ ਵਿੱਚ ਅ, ਭਾਜਪਾ ਨੇ ਜੇ ਪਿੰਡਾਂ ਦੇ ਵਿੱਚ ਜਾਣਾ ਤਾਂ ਅਕਾਲੀ ਦਲ ਦੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜੇਕਰ ਆਪਾਂ ਬਿਹਾਰ ਚੋਣਾਂ ਦੀ ਇੱਕ ਵਾਰ ਗੱਲ ਕਰ ਲੈਂਦੇ ਹਾਂ ਨਾ, ਜਿਹੜੀਆਂ ਹੁਣ ਚੋਣਾਂ ਹੋਈਆਂ ਨੇ, ਤਾਂ ਉਹਨਾਂ ਚੋਣਾਂ ਦੇ ਵਿੱਚ ਜੋ ਪੰਜਾਬ ਦਾ ਮੁੱਦਾ ਸੀਗਾ ਪ੍ਰਵਾਸੀਆਂ ਨੂੰ ਲੈ ਕੇ, ਪੂਰੇ ਪੰਜਾਬ ਦੇ ਵਿੱਚ ਆਵਾਜ਼ ਚੁੱਕੀ ਗਈ, ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਜਾਣ ਦੇ ਲਈ ਅ, ਆਵਾਜ਼ ਚੁੱਕੀ ਜਾ ਰਹੀ ਸੀ ਭੇਜਣ ਦੇ ਲਈ, ਤਾਂ ਬਿਹਾਰ ਚੋਣਾਂ ਦੇ ਵਿੱਚ ਇਹ ਮੁੱਦਾ ਬੜਾ ਭਾਜਪਾ ਨੇ ਚੱਕਿਆ ਸੀ ਵੀ ਅ, ਪੰਜਾਬ ਦੇ ਵਿੱਚ ਤੁਹਾਨੂੰ ਅਸੀਂ ਇਨਸਾਫ ਦਿਵਾਵਾਂਗੇ, ਜੋ ਪੰਜਾਬ ਤੁਹਾਨੂੰ ਬਾਹਰ ਕੱਢ ਰਿਹਾ। ਉਹ ਤੋਂ ਬਾਅਦ ਹੀ ਭਾਵੇਂ ਆ ਸੈਨੇਟ ਵਾਲਾ ਪੀਯੂ ਵਾਲਾ ਮਸਲਾ ਦੇਖ ਲਓ, ਭਾਵੇਂ ਹੋਰ ਚੀਜ਼ਾਂ ਦੇਖ ਲਓ, ਚੰਡੀਗੜ੍ਹ ਦਾ ਸਟੇਟਸ ਬਦਲਣ ਦੀ ਗੱਲ ਕਹਿ ਰਹੇ ਹੋ ਕਿ ਉਸ ਤੋਂ ਬਾਅਦ ਹੀ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ। ਤਾਂ ਹੁਣ ਜੇ ਇਹਨਾਂ ਚੋਣਾਂ ਦੇ ਵਿੱਚ ਭਾਜਪਾ ਪਿੰਡਾਂ 'ਚ ਜਾਂਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਭਾਜਪਾ ਲਈ ਚੰਗਾ ਨਹੀਂ ਹੋ ਸਕਦਾ ਕਿਤੇ ਨਾ ਕਿਤੇ।
ਹਾਂ ਬਿਲਕੁਲ ਜੀ, ਇਹ ਇਸ ਪਾਸੇ ਵੱਲ ਧਿਆਨ ਦੇ ਰਿਹਾ, ਕਿਉਂਕਿ ਤੁਸੀਂ ਨਰਿੰਦਰ ਮੋਦੀ ਜੀ ਦਾ ਬਿਆਨ ਸੁਣਿਓ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਬਿਆਨ ਜਿਹੜਾ ਇਸ ਤਰ੍ਹਾਂ ਦਾ ਦਿੱਤਾ ਕਿ ਉਹ ਤਾਂ ਕਰਤਾਰਪੁਰ ਸਾਹਿਬ ਦਾ ਜਦੋਂ ਕੈਰੀਡੋਰ ਦੀ ਗੱਲ ਕਰਦੇ ਆ ਵੀ ਜਦੋਂ ਉਹਨਾਂ ਨੇ ਬਾਬੇ ਨਾਨਕ ਜੀ ਅੱਗੇ, ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕੀਤੀ ਤੇ ਉਹਨਾਂ ਦੀ ਅਰਦਾਸ ਸਫਲ ਹੋ ਗਈ, ਰਾਮ ਮੰਦਿਰ ਬਣ ਗਿਆ।
ਹੂੰ। ਹੂੰ।
ਭਾਵ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਰਾਮ ਮੰਦਿਰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਹੀ ਜਾਂ ਉਹਨਾਂ ਉਹਨਾਂ ਦੇ ਆਸ਼ੀਰਵਾਦ ਨਾਲ ਬਣਿਆ।
ਹੂੰ।
ਸੋ ਇਹ ਉਸ ਪਾਸੇ ਦੀਆਂ ਸਾਰੀਆਂ ਗੱਲਾਂ ਜਦੋਂ ਅਸੀਂ ਦੇਖਦੇ ਹਾਂ ਨਾ, ਇਹ ਧਿਆਨ ਲਾ ਕੇ ਦੇਖੋ ਤੁਸੀਂ, ਸਾਰੀਆਂ ਕੜੀਆਂ ਜੁੜਦੀਆਂ ਵੀ ਇਹ ਗੱਲ ਗੱਠਜੋੜ ਵੱਲ ਵੱਧਦੀ ਦਿਖਾਈ ਦੇ ਰਹੀ ਹੈ ਜੀ।
ਹੂੰ।
ਜੀ ਬਿਲਕੁਲ ਜਗਸੀਰ ਜੀ, ਸਹੀ ਕਹਿ ਰਹੇ ਹੋ ਕਿ ਗੱਲ ਉਧਰ ਨੂੰ ਵੱਧਦੀ ਹੋਈ, ਗੱਠਜੋੜ ਵੱਲ ਨੂੰ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਸੋ ਚਰਚਾਵਾਂ ਤਾਂ ਮੈਨੂੰ ਲੱਗਦਾ ਏਦਾਂ ਹੀ ਜਾਰੀ ਰਹਿਣਗੀਆਂ ਜਦੋਂ ਤੱਕ ਕੁਝ ਨਿਕਲ ਕੇ ਨਹੀਂ ਸਾਹਮਣੇ ਆਉਂਦਾ ਜਾਂ ਕੋਈ ਅ, ਅਕਾਲੀ ਦਲ ਵਾਲਾ ਜਾਂ ਭਾਜਪਾ ਵਾਲਾ ਇਸ ਤੇ ਜਵਾਬ ਨਹੀਂ ਦੇ ਦਿੰਦਾ, ਕੁਝ ਕਲੀਅਰ ਨਹੀਂ ਕਰ ਦਿੰਦਾ, ਤਾਂ ਦੇਖਣਾ ਹੋਏਗਾ ਕਿ ਗੱਠਜੋੜ ਹੋਵੇਗਾ ਜਾਂ ਸਿਰਫ ਚਰਚਾਵਾਂ ਹੀ ਨੇ। ਤਾਂ ਜੇਕਰ ਹੁਣ ਆਪਾਂ ਅੱਗੇ ਵੱਧਦੇ ਹਾਂ ਤਾਂ ਪੰਜਾਬ ਦੇ ਵਿੱਚ ਮੰਗਾਂ ਨੂੰ ਲੈ ਕੇ ਕਿਸਾਨ ਜੋ ਨੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਕੇਂਦਰ ਸਰਕਾਰ ਦੇ ਨਾਲ ਵੀ ਸਿੱਧੇ ਮੱਥੇ ਅਹ, ਜੋ ਕਿਸਾਨ ਨੇ ਉਹ ਅੜ ਕੇ ਖੜੇ ਨੇ ਕਾਫੀ ਲੰਮੇ ਸਮੇਂ ਤੋਂ। ਤਾਂ ਹੁਣ ਇੱਕ ਹੋਰ ਪ੍ਰੋਟੈਸਟ ਦੀ ਗੱਲ ਹੋ ਰਹੀ ਹੈ, ਅੰਦੋਲਨ ਦੀ ਗੱਲ ਹੋ ਰਹੀ ਹੈ, ਟ੍ਰੇਨਾਂ ਦੇ ਰੋਕਣ ਦੀ ਗੱਲ ਹੋ ਰਹੀ ਹੈ। ਤਾਂ ਪੰਜ ਦਸੰਬਰ ਨੂੰ ਅਮ, ਕਿਹਾ ਜਾ ਰਿਹਾ ਵੀ ਪੰਜਾਬ ਦੇ ਵਿੱਚ ਟ੍ਰੇਨਾਂ ਨਹੀਂ ਚੱਲਣ ਦਿੱਤੀਆਂ ਜਾਣਗੀਆਂ। ਕੀ ਲੱਗਦਾ ਤੁਹਾਨੂੰ ਜਗਸੀਰ ਜੀ ਕਿ ਦੁਬਾਰਾ ਕਿਸਾਨ ਅੰਦੋਲਨ ਸ਼ੁਰੂ ਹੋ ਰਿਹਾ?
ਦੇਖੋ, ਕਿਸਾਨ ਅੰਦੋਲਨ ਤਾਂ ਸ਼ੁਰੂ ਹੋ ਹੀ ਰਿਹਾ, ਆਹਟ ਇਸ ਤਰ੍ਹਾਂ ਦੀ ਆ ਰਹੀ ਹੈ ਕਿਉਂਕਿ ਕਿਸਾਨਾਂ ਦੇ ਨਾਲ ਬੜਾ ਵੱਡਾ ਇੱਕ ਛਲ ਕਪਟ ਹੋ ਗਿਆ ਜਾਂ ਧੋਖਾ ਕਹਿ ਸਕਦੇ ਸੀ ਹੋਇਆ।
ਹੂੰ
ਕਿਸਾਨਾਂ ਨੇ ਜਿਹੜਾ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਲੱਗਿਆ ਸੀ, ਜਿਹੜਾ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਸੀਗਾ, ਤੇ ਉਸ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਤੇ ਉਹ ਮੋਰਚਾ ਜਿਹੜਾ ਖਤਮ ਹੋਇਆਗਾ।
ਹੂੰ
ਤੇ ਉਹਦੇ ਨਾਲ ਨਾਲ ਜਿਹੜੀ ਦੂਸਰੀ ਮੰਗ ਸੀਗੀ ਉਹ ਸੀਗੀ ਐਮ ਐਸ ਪੀ ਦੀ, ਤੇ ਤੀਜੀ ਮੰਗ ਸੀ ਜਿਹੜਾ ਬਿਜਲੀ ਐਕਟ ਹੈ ਦੋ ਹਜ਼ਾਰ ਪੱਚੀ, ਇਹਨੂੰ ਮਤਲਬ ਰੱਦ ਕਰਨ ਦੀ, ਇਹ ਇਹ ਨਾ ਲਾਗੂ ਹੋਵੇ।
ਹੂੰ ਹੂੰ
ਤੇ ਇਹ ਤਿੰਨ ਮੰਗਾਂ ਜਿਹੜੀਆਂ ਮੁੱਖ ਮੰਗਾਂ ਸੀਗੀਆਂ ਉਸ ਮਤਲਬ ਆਪਾਂ ਕਹਿ ਸਕਦੇ ਹਾਂ ਕਿਸਾਨ ਅੰਦੋਲਨ ਦੀਆਂ। ਤੇ ਉਹਨਾਂ ਤਿੰਨ ਕਿਸਾਨ ਉਹਨਾਂ ਤਿੰਨਾਂ ਮੰਗਾਂ ਦੇ ਵਿੱਚੋਂ ਹੀ ਮੈਨੂੰ ਲੱਗਦਾ ਵੀ ਸਰਕਾਰ ਨੇ ਜਿਹੜਾ ਖੇਤੀ ਕਾਨੂੰਨ ਤਾਂ ਵਾਪਸ ਲੈ ਲਏ, ਜਿਹੜਾ ਇੱਕ ਮੰਗ ਆਪਾਂ ਮੁੱਖ ਮੰਗ ਕਹਿ ਸਕਦੇ ਹਾਂ, ਪਰ ਉਹ ਖੇਤੀ ਕਾਨੂੰਨਾਂ ਨੂੰ ਕਿਸ ਢੰਗ ਨਾਲ ਜਿਹੜਾ ਉਸੇ ਤਰ੍ਹਾਂ ਹੀ ਲਾਗੂ ਕਰਨ ਦੀ ਪ੍ਰਕਿਰਿਆ ਹੈਗੀ, ਉਹ ਨਹੀਂ ਰੁਕੀ ਹੈਗੀ ਕਿਤੇ।
ਹੂੰ ਹੂੰ
ਸਰਕਾਰ ਚਾਹੇ ਮੁੜੀ ਗਈ।
ਹੂੰ
ਹੁਣ ਜੇ ਤੁਸੀਂ ਦੇਖੋ ਪੰਜਾਬ ਦੇ ਵਿੱਚ ਜਿਹੜਾ ਪ੍ਰਾਈਵੇਟ ਖਰੀਦ ਸੀਗੀ ਉਹ ਤਾਂ ਉਸੇ ਤਰ੍ਹਾਂ ਹੀ ਮਤਲਬ ਜਾਰੀ ਆ, ਕਿੱਡੇ ਕਿੱਡੇ ਸਾਈਲੋ ਬਣ ਰਹੇ ਨੇ, ਕਿੰਨਾ ਕਿੰਨਾ ਸਟੋਰੇਜ ਹੋ ਰਿਹਾ ਪੰਜਾਬ ਦਾ ਜਿਹੜਾ ਅਨਾਜ ਆ, ਕਾਰਪੋਰੇਟ ਜਗਤ ਉਹ ਖਰੀਦਦਾ ਵੀ ਆ, ਵੱਡੀਆਂ ਕੰਪਨੀਆਂ, ਤੇ ਉਹਨੂੰ ਸਟੋਰੇਜ ਵੀ ਕਰ ਰਹੀਆਂ ਨੇਗੀਆਂ।
ਹੂੰ ਹੂੰ
ਇਹ ਇਹੀ ਤਾਂ ਉਹਦੇ ਵਿੱਚ ਖੇਤੀ ਕਾਨੂੰਨਾਂ ਦੇ ਵਿੱਚ ਵੀ ਤੇ ਇਹੀ ਗੱਲ ਸੀਗੀ, ਪਰ ਉਹ ਕਾਨੂੰਨ ਨਹੀਂ ਹੁਣ ਮਤਲਬ ਚੁੱਪ ਚਪੀਤੇ ਉਹ ਕੰਮ ਹੈ ਜਿਹੜਾ ਲਾਗੂ ਕਰਤਾ, ਜਿਹਦੇ ਵਿੱਚ ਕਿਸਾਨ ਫਸਦੇ ਵੀ ਜਾ ਰਹੇ ਆ, ਕੁਝ ਪੈਸੇ ਵੱਧ ਦੇ ਰਹੇ ਆ, ਕੁਝ ਬਈ ਆਏ ਤੇ ਉਹਦੀ ਟਰਾਲੀ ਲਾਹ ਕੇ ਖਤਮ ਕੀਤੀ, ਪੈਸੇ ਫੜ ਕੇ ਲੈ ਜਾਓ। ਸੋ ਇਸ ਤਰ੍ਹਾਂ ਦਾ ਕੁਝ ਦੋ ਚਾਰ ਰੁਪਈਏ ਵੱਧ ਵੀ ਦਿੱਤੇ ਜਾਂਦੇ ਹੈਗੇ। ਤੇ ਇਸ ਤਰ੍ਹਾਂ ਕਿਸਾਨ ਉਹ ਸੈਲੋਆਂ ਤੇ ਆਪ ਹੀ ਜਾਣ ਲੱਗ ਗਿਆ, ਜਿਹੜੇ ਸੈਲੋਆਂ ਦਾ ਵਿਰੋਧ ਕਰਦੇ ਸੀ, ਜਿਹੜੀ ਸਟੋਰੇਜ ਦਾ, ਉਹ ਉਸ ਜਾਲ ਦੇ ਵਿੱਚੋਂ ਖੁਦ ਹੀ ਫਸਦਾ ਤੁਰਿਆ ਜਾ ਰਿਹਾ।
ਹੂੰ
ਤੇ ਇਹਦੇ ਨਾਲ ਹੌਲੀ ਹੌਲੀ ਜਿਹੜਾ ਸਰਕਾਰੀ ਮੰਡੀਕਰਨ ਉਹ ਖਤਮ ਹੋ ਜਾਊਗਾ। ਤੇ ਉਦੋਂ ਗਾਂਹ ਐਮ ਐਸ ਪੀ ਵਾਲੀ ਗੱਲ ਆ ਗਈ। ਤੇ ਹੁਣ ਐਮ ਐਸ ਪੀ ਬਾਰੇ ਵੀ ਖੁਸ਼ਬੂ ਬਹੁਤ ਲੋਕ ਇਹ ਗੱਲਾਂ ਕਰਦੇ ਸੀਗੇ ਵੀ ਯਾਰ ਪੰਜਾਬ ਦੇ ਕਿਸਾਨ ਨੂੰ ਕੀ ਜ਼ਰੂਰਤ ਹੈ ਇਸ ਇਸ ਮਾਮਲੇ ਦੀ, ਕਿਉਂਕਿ ਪੰਜਾਬ ਦੇ ਵਿੱਚ ਤਾਂ ਕਣਕ ਝੋਨਾ ਜਿਹੜਾ ਦੋ ਹੀ ਫਸਲਾਂ ਨੇ ਤੇ ਦੋਨਾਂ ਤੇ ਆਲਰੇਡੀ ਐਮ ਐਸ ਪੀ ਮਿਲਦੀ ਹੈ।
ਹੂੰ ਹੂੰ ਹੂੰ।
ਕਿਸਾਨ ਕਿਸਾਨ ਜਥੇਬੰਦੀਆਂ ਕਿਉਂ ਰੌਲਾ ਪਾ ਰਹੀਆਂ ਨੇ?
ਹੂੰ।
ਇਹ ਇੱਕ ਬੜੀ ਵੱਡੀ ਸਮਝਣ ਵਾਲੀ ਗੱਲ ਸੀਗੀ ਜਿਹਦੇ ਤੇ ਸ਼ਾਇਦ ਨਾ ਪੰਜਾਬ ਦੀਆਂ ਸਰਕਾਰਾਂ, ਨਾ ਸਿਆਸੀ ਪਾਰਟੀਆਂ, ਨਾ ਹੀ ਪੰਜਾਬ ਦੇ ਜਿਹੜੇ ਦੂਸਰੇ ਲੋਕ ਆ ਉਹ ਵੀ ਨਹੀਂ ਸਮਝ ਸਕੇ, ਕਿਉਂਕਿ ਪੰਜਾਬ ਦਾ ਪਾਣੀ ਖਤਮ ਹੋ ਰਿਹਾ, ਜਿਹੜਾ ਇਹ ਫਸਲੀ ਚੱਕਰ ਹੈ ਇਹਨੂੰ ਤੋੜਨ ਦੇ ਲਈ ਲਗਾਤਾਰ ਯਤਨ ਹੁੰਦੇ ਆ, ਪਰ ਇਹ ਫਸਲੀ ਚੱਕਰ ਉਦੋਂ ਹੀ ਟੁੱਟ ਸਕਦਾ ਜਦੋਂ ਦੂਸਰੀਆਂ ਫਸਲਾਂ ਦੇ ਉੱਪਰ ਐਮ ਐਸ ਪੀ ਹੋਊਗੀ, ਉਹਨਾਂ ਦੇ ਭਾਅ ਦਾ ਕਿਸਾਨਾਂ ਨੂੰ ਗਰੰਟੀ ਹੋ ਜਾਊਗੀ, ਤੇ ਫੇਰ ਹੀ ਉਹ ਇਹਨੂੰ ਛੱਡ ਕੇ ਹੋਰ ਫਸਲਾਂ ਬੀਜਣਗੇ।
ਹੂੰ। ਹੂੰ। ਹੂੰ।
ਪਰ ਹੁਣ ਹਰੇਕ ਵਾਰੀ ਇਦਾਂ ਹੁੰਦਾ ਵੀ ਕੋਈ ਹੋਰ ਫਸਲ ਬੀਜ ਲੈਂਦੇ ਆ, ਉਹ ਜਦੋਂ ਵੇਚਣ ਆਉਂਦੇ ਆ ਉਦੋਂ ਉਹਦਾ ਰੇਟ ਆ ਜਿਹੜਾ ਉਹ ਬਹੁਤ ਡਾਊਨ ਕਰ ਦਿੰਦੇ ਆ ਤੇ ਪੱਲੇ ਕੁਝ ਪੈਂਦਾ ਨਹੀਂ ਹੈ। ਸੋ ਕਿਸਾਨ ਇਸ ਕਰਕੇ ਹੀ ਪੰਜਾਬ ਦਾ ਇਸ ਪਾਸੇ ਵੱਲ ਤੁਰਿਆ ਸੀ ਕਿ ਜੇ ਸਾਨੂੰ ਗਰੰਟੀ ਜਿਹੜਾ ਐਮ ਐਸ ਪੀ ਦੀ ਗਰੰਟੀ ਦੇ ਦੇਣ ਤਾਂ ਅਸੀਂ ਇਹ ਕਣਕ ਝੋ ਜਿਹੜਾ ਕਣਕ ਝੋਨੇ ਦਾ ਫਸਲੀ ਚੱਕਰ ਹੈ ਇਹ ਤੋਂ ਖਹਿੜਾ ਛਡਾ ਕੇ ਹੋਰ ਫਸਲਾਂ ਵੱਲ ਚਲੇ ਜਾਈਏ, ਤਾਂ ਕਿ ਪੰਜਾਬ ਦਾ ਪਾਣੀ, ਪੰਜਾਬ ਦੀ ਆਬੋ ਹਵਾ, ਜਿਹੜਾ ਪਰਾਲੀ ਦਾ ਧੂੰਆਂ ਜਾਂ ਇਸ ਤਰ੍ਹਾਂ ਦੇ ਰੌਲੇ ਰੱਪੇ ਪੈਂਦੇ ਆ, ਇਹ ਤੋਂ ਛੁਟਕਾਰਾ ਪਾਇਆ ਜਾ ਸਕੇ।
ਹੂੰ।
ਸੋ ਉਹ ਵੀ ਗੱਲ ਉੱਥੇ ਹੀ ਖੜੀ ਆ।
ਜੀ।
ਹੁਣ ਬਿਜਲੀ ਕਾਨੂੰਨ ਵਾਲਾ ਸੀ ਜਿਹੜਾ, ਤੇ ਇਹ ਫੇਰ ਮਤਲਬ ਲਾਗੂ ਹੋ ਰਿਹਾ ਹੈਗਾ। ਚੱਲ ਤੁਹਾਡੇ ਯਾਦ ਹੋਣਾ ਵੀ ਜਦੋਂ ਉੱਨੀ ਸੌ ਅੜਤਾਲੀ ਦੇ ਵਿੱਚ ਬਿਜਲੀ ਕਾਨੂੰਨ ਬਣਦਾ ਤਾਂ ਬਿਜਲੀ ਐਕਟ ਬਣਿਆ ਜਿਹੜਾ, ਤਾਂ ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਵੀ ਇਹ ਜਿਹੜਾ ਅਦਾਰਾ ਗਾ ਇਹ ਬਿਨਾਂ ਲਾਭ ਹਾਨੀ ਤੋਂ ਲੋਕ ਸੇਵਾ ਦੇ ਲਈ ਤਿਆਰ ਤਿਆਰ ਕੀਤਾ ਗਿਆ। ਪਰ ਬਿਜਲੀ ਦਾ ਉਤਪਾਦਨ ਹੈ ਜਿਹੜਾ ਉਹ ਬਿਨਾਂ ਲਾਭ ਹਾਨੀ ਤੋਂ ਮਤਲਬ ਖਰਚੇ ਦੇ ਉੱਪਰ ਹੀ ਲੋਕਾਂ ਤੱਕ ਬਿਜਲੀ ਆ ਜਿਹੜੀ ਮੁਹੱਈਆ ਕਰਾਈ ਜਾਊਗੀ।
ਹੂੰ। ਹੂੰ।
ਪਰ ਹੌਲੀ ਹੌਲੀ ਜਿਵੇਂ ਚੱਲਦਾ ਆ ਕੰਮ, ਦੋ ਹਜ਼ਾਰ ਤਿੰਨ ਦੇ ਵਿੱਚ ਆ ਕੇ ਜਿਹੜਾ ਬਿਜਲੀ ਐਕਟ ਨਾਲ ਸੋਧ ਕੀਤੀ ਗਈ, ਉਹਦੇ 'ਚ ਫਿਰ ਇਹਨੂੰ ਪ੍ਰਾਈਵੇਟ ਹੱਥਾਂ ਵੱਲ ਤੋਰਨ ਦਾ ਜਿਹੜਾ ਰਾਹ ਉਹ ਖੋਲ੍ਹ ਦਿੱਤਾ ਗਿਆ।
ਹੂੰ। ਹੂੰ।
ਤੇ ਹੁਣ ਤਾਂ ਇਹ ਪੂਰੀ ਤਰ੍ਹਾਂ ਜਿਹੜਾ ਸਮਾਰਟ ਮੀਟਰ ਵਾਲੀ ਗੱਲ ਆ ਪੂਰੀ ਤਰ੍ਹਾਂ ਹੀ ਚੱਲ ਰਿਹਾ।
ਹੂੰ।
ਹੁਣ ਇਹਦੇ ਉੱਪਰ ਵੀ ਮਤਲਬ ਕਿਸਾਨ ਅੰਦੋਲਨ ਆ ਜਿਹੜਾ ਉਹ ਚੱਲ ਰਿਹਾ ਹੈਗਾ। ਆਉਂਦੇ ਨੌ ਸ਼ਾਇਦ ਦਾ ਸੱਦਾ ਜਿਹੜਾ ਉਹ ਐਸ ਕੈਮ ਨੇ ਦਿੱਤਾ ਕਿ ਉਹ ਬਿਜਲੀ ਦੇ ਇਸ ਐਕਟ ਦੇ ਖਿਲਾਫ, ਜੇ ਇਹਨੂੰ ਲਾਗੂ ਕਰਨ ਦੇ ਖਿਲਾਫ ਉਹ ਬਿਜਲੀ ਗ੍ਰਿਡਾਂ ਦਾ ਘਿਰਾਓ ਕਰਨਗੇ। ਤੇ ਦੂਸਰੇ ਪਾਸੇ ਜਿਹੜਾ ਖਨੌਰੀ ਬਾਰਡਰ ਵਾਲਾ ਤੇ ਮੋਰਚੇ ਵਾਲੇ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਆ ਐਲਾਨ ਕਰ ਦਿੱਤਾ ਜਿਹੜਾ ਤੁਸੀਂ ਦੱਸਿਆ ਕਿ ਉਹ ਜਿਹੜੀਆਂ ਟ੍ਰੇਨਾਂ ਨੇ ਉਹ ਰੋਕਣਗੇ ਤੇ ਤਿੰਨ ਘੰਟੇ ਦਾ ਇਹ ਜਾਮ ਹੋਊਗਾ।
ਜੀ।
ਭਾਵ ਇਹ ਦੁਬਾਰੇ ਕਿਸਾਨ ਅੰਦੋਲਨ ਭਖਦਾ ਦਿਖਾਈ ਦੇ ਰਿਹਾ ਇਹਨਾਂ ਦੋਨਾਂ ਤਿੰਨਾਂ ਮੁੱਦਿਆਂ ਦੇ ਉੱਪਰ, ਐਮ ਐਸ ਪੀ ਦਾ ਮੁੱਦਾ ਵੀ ਆ ਤੇ ਬਿਜਲੀ ਕਾਨੂੰਨ ਦਾ ਮੁੱਦਾ ਵੀ ਆ।
ਜੀ।
ਜੀ।
ਜੀ। ਅ ਜੇਕਰ ਜਗਸੀਰ ਜੀ ਆਪਾਂ ਕਿਸਾਨਾਂ ਦੀ ਗੱਲ ਕਰੀਏ ਜੋ ਤਾਂ ਦੋ ਤੋਂ ਤਿੰਨ ਸਾਲ ਪਹਿਲਾਂ ਤੋਂ ਜਦੋਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਅੱਗੇ ਖੜੇ ਨੇ, ਤਾਂ ਉਸ ਤੋਂ ਬਾਅਦ ਕਿਸਾਨਾਂ ਨੇ ਬਹੁਤ ਸਾਰੇ ਮੁੱਦਿਆਂ ਤੇ ਆਵਾਜ਼ ਚੁੱਕੀ ਹੈ। ਤਾਂ ਹੁਣ ਜੇਕਰ ਜ਼ਿਆਦਾ ਦੂਰ ਨਾ ਜਾਈਏ, ਇਹ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਸੀ ਉਹਦੇ 'ਚ ਵੀ ਕਿਸਾਨ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ, ਅੱਗੇ ਆਏ ਸੀਗੇ, ਸਟੂਡੈਂਟਸ ਦੇ ਨਾਲ ਸਾਥ ਦਿੱਤਾ ਤੇ ਇੰਨੇ ਦਿਨ ਉਹਨਾਂ ਦੇ ਵੱਲੋਂ ਆਵਾਜ਼ ਚੁੱਕੀ ਗਈ, ਜਿਸ ਦਾ ਕਿਤੇ ਨਾ ਕਿਤੇ ਉਹ ਜਿਹੜਾ ਵਿਦਿਆਰਥੀਆਂ ਦੇ ਵੱਲੋਂ ਆਵਾਜ਼ ਚੁੱਕੀ ਜਾ ਰਹੀ ਸੀ ਉਹ ਕਿਤੇ ਨਾ ਕਿਤੇ ਫਾਇਦਾ ਵੀ ਮਿਲ ਗਿਆ, ਜਿੱਤ ਹਾਸਲ ਹੋਈ ਹੈ। ਤਾਂ ਦੂਜੇ ਪਾਸੇ ਜੇਕਰ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਇਸ ਵੇਲੇ ਦੇਖਿਆ ਜਾ ਰਿਹਾ ਕਿਸਾਨ ਕਿਤੇ ਨਾ ਕਿਤੇ ਇਕੱਲੇ ਆਪਣੀ ਲੜਾਈ ਲੜ ਰਹੇ ਨੇ।
ਬਿਲਕੁਲ ਜੀ, ਹੁਣ ਦੇਖੋ ਇਹੀ ਤਾਂ ਬਹੁਤ ਵੱਡੀ ਗੱਲ ਹੈ। ਹੁਣ ਐਮ ਐਸ ਪੀ ਦਾ ਜੇ ਕਾਨੂੰਨ ਆ ਜਾਊਗਾ ਤਾਂ ਉਹਦੇ ਨਾਲ ਜਿਹੜਾ ਖਪਤਕਾਰ ਆ ਉਹਨੂੰ ਬਹੁਤ ਵੱਡਾ ਫਾਇਦਾ ਹੋਣਾਗਾ।
ਹੂੰ
ਪਤਾ ਨਹੀਂ ਉਹ ਲੋਕਾਂ ਦੀ ਸਮਝ ਕਿਉਂ ਨਹੀਂ ਆ ਰਹੀ ਹੈਗੀ। ਤੁਸੀਂ ਦੇਖੋ ਹੁਣ ਸਰ੍ਹੋਂ ਦਾ ਇੱਕ ਮੁੱਲ ਵੱਧ ਗਿਆ ਤੇ ਜਿਹੜਾ ਸਰ੍ਹੋਂ ਦਾ ਤੇਲ ਦਾ ਮੁੱਲ ਆ ਉਹ ਵੀ ਵੱਧ ਜਾਣਾ ਫਿਰ ਉਹਦੇ ਹਿਸਾਬ ਨਾਲ। ਹੁਣ ਦੇਖੋ ਕਿੱਥੇ ਦੋ ਸੌ ਨੂੰ ਮਤਲਬ ਚਲਿਆ ਗਿਆ, ਅੱਜ ਵੀ ਇੱਕ ਸੌ ਮੈਨੂੰ ਲੱਗਦਾ ਸੱਠ ਸੱਤਰ ਰੁਪਏ ਨੂੰ ਬੋਤਲ ਕਰੀ ਪਈ ਆ। ਜਿੰਨਾ ਚਿਰ ਉਹ ਪ੍ਰਾਈਵੇਟ ਪਲੇਅਰ ਕੋਲੇ ਆ ਫਿਰ ਤਾਂ ਜੋ ਮਰਜ਼ੀ ਕਰੀ ਜਾਣ ਨਾ, ਪਰ ਜਦੋਂ ਤੁਹਾਡੇ ਕੋਲੇ ਤੁਸੀਂ ਕੋਈ ਸਬਜ਼ੀ ਲੈਣ ਜਾਂਦੇ ਹੋ, ਤੁਸੀਂ ਕੋਈ ਪਿਆਜ਼ ਲੈਣ ਜਾਂਦੇ ਹੋ, ਆਲੂ ਲੈਣ ਜਾਂਦੇ ਹੋ, ਤੁਹਾਨੂੰ ਇਹ ਪਤਾ ਵੀ ਇਹਦੀ ਐਮ ਐਸ ਪੀ ਹੈ ਜਿਹੜੀ ਉਹ ਕਿਸਾਨ ਤੋਂ ਖਰੀਦਿਆ ਇਹ ਸੱਤ ਰੁਪਏ ਕਿੱਲੋ ਆ, ਉਹ ਤੁਹਾਨੂੰ ਅੱਠ ਰੁਪਏ ਕਿੱਲੋ ਲਾ ਲੈਣਗੇ, ਰੁਪਈਆ ਮੁਨਾਫਾ ਲਾ ਲੈਣਗੇ। ਇਹ ਤਾਂ ਨਹੀਂ ਹੈ ਵੀ ਸੱਤ ਰੁਪਏ ਕਿੱਲੋ ਖਰੀਦਿਆ ਤੁਹਾਨੂੰ ਚਾਲੀ ਰੁਪਏ ਦਾ ਵੇਚਣਗੇ। ਐਮ ਐਸ ਪੀ ਦਾ ਫਾਇਦਾ ਖਪਤਕਾਰ ਨੂੰ ਵੀ ਹੈ, ਪਰ ਉਹ ਪਤਾ ਨਹੀਂ ਲੋਕ ਕਿਉਂ ਨਹੀਂ ਸਮਝ ਰਹੇ। ਇਹ ਕਿਸਾਨ ਅੰਦੋਲਨ ਹੈ ਜਿਹੜਾ, ਇਹ ਇਕੱਲੇ ਕਿਸਾਨਾਂ ਲਈ ਨਹੀਂ ਹੈ, ਪੂਰੇ ਮਤਲਬ ਪੰਜਾਬੀਆਂ ਲਈ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਐਮ ਐਸ ਪੀ ਦਾ ਵੱਡਾ ਫਾਇਦਾ ਇਹ ਹੋਣਾ ਵੀ ਜਿਹੜਾ ਕਣਕ ਝੋਨੇ ਤੋਂ ਖਹਿੜਾ ਛੁੱਟ ਜਾਊਗਾ, ਜਦੋਂ ਹੋਰ ਫਸਲਾਂ ਤੇ ਆ ਗਏ ਕਿਸਾਨ ਉਹ ਬੀਜਣ ਲੱਗ ਜਾਣਗੇ, ਆਪੇ ਹੀ ਖਹਿੜਾ ਛੱਡ ਦੇਣਾ ਇਹਦਾ, ਤੇ ਪੰਜਾਬ ਦੇ ਪਾਣੀ, ਪੰਜਾਬ ਦਾ ਪ੍ਰਦੂਸ਼ਣ ਸਾਰਾ ਕੁਝ ਹੀ ਸਹੀ ਹੋ ਜਾਊਗਾ। ਸੋ ਬਹੁਤ ਕੁਝ ਇਸ ਤਰ੍ਹਾਂ ਦਾ, ਪਰ ਪਤਾ ਨਹੀਂ ਜਿਹੜੇ ਦੂਜੇ ਲੋਕ ਆ ਕਿਉਂ ਨਹੀਂ ਲੱਗ ਰਹੇ ਹੁਣ ਇਸ ਕਿਸਾਨਾਂ ਦੀ ਗੱਲ ਦੇ ਨਾਲ।
ਹੂੰ
ਪਰ ਉਹ ਕਈ ਵਾਰੀ ਹੋ ਜਾਂਦਾ ਵੀ ਪਿਛਲੇ ਦਿਨਾਂ ਦੇ ਵਿੱਚ ਰਸਤੇ ਰੁਸਤੇ ਰੋਕੇ ਗਿਆ, ਉਹ ਲੋਕਾਂ ਨੂੰ ਐਂ ਲੱਗਦਾ ਵੀ ਕਿਸਾਨ ਸਾਨੂੰ ਪਰੇਸ਼ਾਨੀ ਪੈਦਾ ਕਰ ਰਹੇ ਆ। ਸੋ ਬਾਕੀ ਸਰਕਾਰਾਂ ਵੀ ਹੁੰਦੀਆਂ, ਕਦੇ ਵਪਾਰੀਆਂ ਨੂੰ ਕਹਿੰਦੇ ਆ ਤੁਹਾਡੇ ਕਰਕੇ, ਇਹਨਾਂ ਕਰਕੇ ਮਹਿੰਗਾਈ ਹੋ ਰਹੀ ਹੈ, ਇਹਨਾਂ ਨੇ ਸੜਕਾਂ ਰੋਕੀਆਂ ਨੇ, ਇਹਨਾਂ ਨੇ ਰੇਲਾਂ ਰੋਕ ਲਈਆਂ ਤਾਂ ਮਹਿੰਗਾ ਹੋ ਰਿਹਾ ਸਮਾਨ।
ਹੂੰ ਹੂੰ
ਪਤਾ ਉਹ ਆਪਣੇ ਹਿਸਾਬ ਨਾਲ ਚੱਲ ਰਹੀਆਂ ਸਰਕਾਰਾਂ, ਪਰ ਕਿਸਾਨਾਂ ਦਾ ਜਿਹੜਾ ਅੰਦੋਲਨ ਹੈ ਇਹ ਇਹਦਾ ਜ਼ਰੂਰ ਮੈਨੂੰ ਲੱਗਦਾ ਵੀ ਪੰਜਾਬੀਆਂ ਨੂੰ ਜਾਂ ਆਮ ਲੋਕਾਂ ਨੂੰ ਇਹਦਾ ਜ਼ਰੂਰ ਸਮਰਥਨ ਕਰਨਾ ਚਾਹੀਦਾ, ਕਿਉਂਕਿ ਇਹਦੇ ਫਾਇਦੇ ਆ ਜਿਹੜੇ ਉਹ ਆਮ ਲੋਕਾਂ ਨੂੰ ਵੀ ਬਹੁਤ ਵੱਡੀ ਪੱਧਰ ਤੇ ਹੋਣ ਵਾਲੇ ਨੇ।
ਹੂੰ
ਜੀ।
ਬਿਲਕੁਲ ਜਗਸੀਰ ਜੀ, ਸਹੀ ਗੱਲ ਕਹਿ ਰਹੇ ਹੋ ਤੁਸੀਂ ਕਿ ਅ, ਕਿਸਾਨ ਜਦੋਂ ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਹੈ ਤਾਂ ਅ, ਡਟ ਕੇ ਖੜ ਜਾਂਦੇ ਨੇ, ਨਾਲ ਸਾਥ ਦਿੰਦੇ ਨੇ, ਪਰ ਕਿਤੇ ਨਾ ਕਿਤੇ ਇਸ ਟਾਈਮ ਉਹਨਾਂ ਨੂੰ ਘੱਟ ਸਾਥ ਮਿਲ ਰਿਹਾ ਆਪਣੇ ਹੀ ਪੰਜਾਬ ਤੋਂ। ਤੇ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਸਾਥ ਦੇਣਾ ਚਾਹੀਦਾ। ਬਾਕੀ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਨੇ, ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਸੋ ਇਸ ਦੇ ਨਾਲ ਹੀ ਜਗਸੀਰ ਜੀ, ਮੈਨੂੰ ਲੱਗਦਾ ਹੁਣ ਜਾਣ ਦਾ ਸਮਾਂ ਹੋ ਗਿਆ, ਤੇ ਜਿੰਨੇ ਵੀ ਅਸੀਂ ਅੱਜ ਮੁੱਦਿਆਂ ਤੇ ਗੱਲ ਕੀਤੀ ਹੈ, ਜਿਹੜੇ ਸਾਡੇ ਦਰਸ਼ਕ ਨੇ, ਤੁਸੀਂ ਇਹਨਾਂ ਮੁੱਦਿਆਂ ਤੇ ਆਪਣੀ ਰਾਏ ਰੱਖ ਸਕਦੇ ਹੋ ਕਮੈਂਟਾਂ ਦੇ ਵਿੱਚ। ਇਸ ਦੇ ਨਾਲ ਹੀ ਦਿਓ ਮੈਨੂੰ ਇਜਾਜ਼ਤ, ਫਿਰ ਹਾਜ਼ਰ ਹੋਵਾਂਗੀ ਇਸੇ ਤਰੀਕੇ ਰੋਜ਼ਾਨਾ ਸ਼ੋਅ ਲੈ ਕੇ। ਉਦੋਂ ਤੱਕ ਲਈ ਜੁੜੇ ਰਹੋ ਸਾਡੇ ਚੈਨਲ nirpakh post ਦੇ ਨਾਲ। ਧੰਨਵਾਦ।